ਲੋ ਵੀ ਰਾਤ ਮੀਂਹ ਪਿਆ ਪੂਰਾ, ਮੀਂਹ ਪਿਆ, ਹਨੇਰੀ ਆਈ, ਕਰਤਾ ਨੁਕਸਾਨ। ਇੱਕ ਬੂਟਾ ਜਿਹਾ ਜੜ ਤੇ ਹੀ ਪੱਟਤਾ, ਉਹ ਬਾਹਰ ਗਿਰਿਆ, ਬਾਕੀ ਵਿੰਗੇ ਕਰਤੇ, ਇਹ ਸਿੱਧਾ ਕਰਿਆ ਹੁਣ ਇਹ। ਇੱਕ ਹੋਰ ਉਹ ਪਿਆ ਉਧਰ। ਮੀਂਹ ਕਿੰਨਾ ਕੁ ਪਿਆ ਰਾਤ? ਮੀਂਹ ਕਿੰਨਾ ਕੁ?
ਮੀਂਹ ਤਾਂ ਥੋੜਾ ਜਿਹਾ ਹੀ, ਕੁਛ ਨਹੀਂ ਪਿਆ ਹੈਗਾ।
ਹਨੇਰੀ ਚੱਲੀ ਬਸ।
ਮਾੜਾ ਜਿਹਾ ਹਨੇਰੀ ਬਹੁਤ ਚੱਲੀ, ਹਨੇਰੀ ਨਹੀਂ ਖੜਿਆ, ਇਹ ਕੰਮ ਕਰਿਆ। ਆਇਆ ਉਰੇ ਤਾਂ ਚੱਕ ਪਹਿਲਾਂ ਥੱਲੇ ਆ।
ਆਹ ਤਾਂ ਠੀਕ ਹੈ, ਥੱਲੇ ਜੜ ਜੁੜ ਅੰਦਰ ਆ ਇਹਦੀ।
ਹਾਂ, ਦੇਖ ਲੈ ਕਿੱਡਾ ਬੂਟਾ ਪਿਆ ਥੱਲੇ। ਦੇਖ।
ਸਿੱਧਾ। ਕਾਲਾ ਵੀ ਖਤਮ ਹੋ ਗਿਆ ਜਿਹੜਾ ਤਾਂ। ਇਹ ਛੁੱਟੀ ਹੈ। ਬਾਕੀ ਛੇ ਬੂਟੇ ਹੋਰ ਤੇ ਉਹ ਖੜੇ ਕਰਤੇ ਸੀ ਮਿੱਟੀ ਲਾ ਕੇ। ਰਾਤ ਪਹਿਲਾਂ ਮੀਂਹ ਪੈ ਗਿਆ, ਹਨੇਰੀ ਬਾਅਦ ਚ ਆਈ ਆ, ਉਹਦਾ ਹੀ ਕਾਰਨ ਆ ਇਹ। ਬਾਕੀ ਦੇਖਦੇ ਹੋਰ ਪਾਸੇ ਕਿੱਥੇ ਕਿੱਥੇ ਬੂਟਾ ਗਿਰਿਆ। ਲੋ ਜੀ, ਇਹ ਆ ਹੁਣ ਧਿੰਦੇ ਵਾਲੇ ਬੂਟੇ, ਇਹ ਛੋਟੇ ਆ, ਸਾਰੇ ਠੀਕ ਆ, ਇਹਨਾਂ ਨੂੰ ਕੁਛ ਨਹੀਂ ਹੋਇਆ ਹੈਗਾ। ਬਾਕੀ ਉਧਰ ਵੀ ਦੇਖਿਆ, ਉਧਰ ਵੀ ਠੀਕ ਆ, ਖੜੇ ਆ, ਬਾਕੀ ਸਾਰੇ ਠੀਕ ਆ। ਇਹ ਇਹਨਾਂ ਨੂੰ ਹੋ ਗਏ ਤਾਂ ਇਹ 2 ਸਾਲ ਦੇ ਹੋ ਗਏ, ਇਹਨਾਂ ਚ ਗਿਰੇ ਇੱਕ ਦੋ। ਆ ਰੱਖ ਤਾਂ ਲਿਆ ਕੇ ਹੁਣ ਸ਼ਾਮ ਨੂੰ ਘਰ ਲੈ ਜਾਊਂਗਾ ਇਹਨੂੰ ਰੇਹੜੇ ਪਰ ਰੱਖ ਕੇ ਵੱਢ ਕੇ। ਹਰੀ ਹੈਗੀ ਪਈ ਦਲਬੀਰ ਪਾ। ਬਾਕੀ ਚਲੋ ਦੇਖਦੇ ਆ, ਅੱਜ ਤਾਂ ਸਵੇਰ ਦੇ ਉਰੀ ਇੱਧਰ ਬੂਟੇ ਸੈੱਟ ਕਰਨੇ ਪਰ। ਠੀਕ ਹੈ ਜੀ। ਬਾਹਰ ਕੱਢ, ਬਾਹਰ ਕੱਢ ਲੈ ਬਾਹਰ। ਇਹ ਤਾਂ ਹਲਕੀ ਜਿਹੀ ਵੱਢਣਾ ਆਈਟਮ ਆ, ਇਹ ਨਹੀਂ, ਉਹ ਨਹੀਂ ਵੱਢਣੀ ਨਾ। ਲੋ ਬਾਈ, ਇਹ ਸਵੇਰ ਦਾ ਹੀ ਕੰਮ ਚੱਲਦਾ ਇਹ। ਇਹ ਰਾਤ ਹਨੇਰੀ ਆਈ ਆ, ਪਹਿਲਾਂ ਪਪੂਲਰ ਤੋੜੇ ਉਹਨੇ, ਹੁਣ ਆਹ ਇੱਧਰ ਫੀੜਾ ਤੁਰ ਤੇ। ਹੁਣ ਇਹ ਸਾਫ਼ ਕਰਨਾ ਵੀ ਤਾਂ ਕਿ ਬਿਜਲੀ ਚੱਲਦੀ ਹੋ ਜਾਵੇ। ਆਹ ਲਿਆਂਦੀ ਸੀ ਜੱਗੇ ਨੇ ਨਵੀਂ ਆਈਟਮ ਲਿਆਂਦੀ, ਦੇਖਦੇ ਆ ਹੁਣ ਚਲਾ ਕੇ।
ਜੱਗੇ, ਆਹ ਹਾਲੀਆਂ ਸਾਫ਼ ਹੋਣੀਆਂ, ਕਿੱਦਾਂ ਹੋਣਗੀਆਂ?
ਆਹ ਵੱਢ ਦੇਣਾ ਆਪਾਂ ਨੇ ਉਰੇ, ਉਰੇ ਤੇ ਲਾ ਦਈਏ ਪੂਰਾ।
ਵੱਢ ਨਹੀਂ ਹੋਣਾ, ਦੂਰ ਤੇ ਲਿਆ ਪਿੱਛੇ ਤੇ ਚਲਾਏ, ਚੱਲਦਾ ਲਿਆ ਇਹਨੂੰ।
ਉਹ ਵੱਢੂਗਾ ਉਹ ਉੱਤੇ ਆ ਨਹੀਂ ਵੱਢਣਾ, ਉਰੇ ਤਾਂ ਨਹੀਂ ਵੱਢਣਾ।
ਉੱਪਰ ਇਹ ਹੋਰ ਉੱਪਰ, ਇਹ ਨਹੀਂ ਹੈਗੇ, ਇਹ ਨਹੀਂ ਵੱਢਣਾ ਬਾਈ, ਇਹ ਨਹੀਂ ਵੱਢਣਾ।
ਵੱਢ ਦੂੰਗਾ, ਇਹੀ ਗੱਲ ਨਹੀਂ।
ਵੱਢ ਦੇ ਫਿਰ ਚੱਲ।
ਆ ਚੱਕਿਓ ਟਾਹਣੀਆਂ ਆਹ। ਆ ਚੱਕਿਓ ਆਹ।
ਲੋ ਬਾਈ, ਚਾਰ ਦਰਖਤ ਲਾਉਣ ਦੇ ਨੁਕਸਾਨ ਵੀ ਹੋ ਜਾਂਦੇ ਫਿਰ, ਹੈਂ ਜੱਗੇ?
ਨੁਕਸਾਨ ਹੀ ਆ ਬਾਈ, ਮੈਂ ਦੱਸਿਆ ਨਾ ਵੀ ਸਾਡੇ ਫਾਇਦਾ ਵੀ ਹੈ, ਨੁਕਸਾਨ ਵੀ ਹੈ ਦਰਖਤ ਲਾਏ ਦਾ।
ਦਸ ਸਾਡੇ ਜ਼ਿਆਦਾ ਦਰਖਤ ਆ ਸਾਡੇ।
ਆਓ ਜਰਾ।
ਉੱਪਰ ਜ਼ਿਆਦਾ ਲੈ, ਉੱਪਰ ਦਾ ਹੀ।
ਹੈਂ? ਨਹੀਂ ਜ਼ੋਰ ਨਹੀਂ ਪੈਣਾ ਉੱਪਰ ਜ਼ਿਆਦਾ।
ਪਹਿਲਾਂ ਔਨ ਕਰ ਲੈ ਪਹਿਲਾਂ। ਦੇਖ ਚਲਾ।
ਲਾ ਦਈਏ ਉਰੇ ਤੇ।
ਜਾ ਜ਼ੋਰ ਜੱਟ ਹੈ। ਓਏ, ਇਹ ਵੱਢਤਾ ਕਿ ਹੁਣ ਉੱਪਰ ਕਿਵੇਂ ਵੱਢੀਏ?
ਲੋਟ ਆ ਬਾਈ।
ਇੱਕ ਰਹਿ ਗਿਆ।
ਹੁਣ ਉੱਪਰ ਕਿਵੇਂ ਵੱਢੀਏ? ਉਹ ਜਿਹੜਾ ਬਾਈ ਫਸਿਆ ਵਾ, ਉਹ ਰਹਿ ਗਿਆ ਇੱਕ ਹੁਣ ਕੱਲਾ। ਆਹ ਹੋ ਗਿਆ ਸਫਾਈ ਜੱਗੇ।
ਉੱਪਰ ਚੜ੍ਹਨਾ ਔਖਾ ਆ। ਉੱਪਰ ਨਾ ਜਾਂ ਦਾਤ ਲਿਆਓ, ਦਾਤ ਦੂਆ ਹੱਥ ਵਾਲਾ, ਉਹਦੇ ਨਾਲ ਵੱਢੂੰਗਾ ਉੱਪਰ।
ਉੱਪਰ ਚੜ੍ਹ ਕੇ ਵੱਢ ਹੋਣਾ ਇਹ।
ਉੱਪਰ ਚੜ੍ਹ ਕੇ।
ਬਿਜਲੀ ਕੱਟ ਕੇ ਵੱਢ ਹੋਣਾ।
ਹੈ ਜੀ?
ਬਿਜਲੀ ਕੱਟ ਕੇ।
ਕੱਟ ਕੇ, ਹਾਂ। ਜੈਂਪਰ ਉੱਪਰ ਲਾਈਟ ਆ ਬਾਈ, ਤਾਰਾਂ ਏ।
ਹਾਂ।
ਇਹ ਨਾਲੇ ਮੋਟਰ ਪਰ ਵੀ ਗਿਰਿਆ ਹੋਇਆ ਤੈਨਾਂ, ਦੇਖ ਲੈ।
ਹਾਂ।
ਮੋਟਰ ਪਰ ਵੀ ਆਇਆ ਹੋਇਆ ਤਾਂ ਟੀਨਾਂ ਪਰ। ਆ ਹੇਠਾਂ ਵਾਲਾ ਟਾਹਣਾ।
ਲੋ ਜੀ, ਵੀ ਹੁਣ ਫਿਰ ਅਸੀਂ ਹਥਿਆਰ ਛੱਡਿਆ ਆਪਣਾ।
ਬਾਈ, ਜਿਹੜਾ ਮਸ਼ੀਨਰੀ ਕੰਮ ਆ, ਉਹ ਮਸ਼ੀਨਰੀ ਦਾ ਉੱਥੇ ਤੱਕ ਹੀ ਸੀਮਤ ਆ।
ਹਾਂ, ਹੁਣ ਪੌੜੀ ਆਈ ਆ ਬਾਈ ਆਹ।
ਹੱਥਾਂ ਵਾਲਾ ਕੰਮ ਚੱਲ ਪਿਆ, ਕੁਹਾੜੀ ਵਾਲਾ।
ਪੌੜੀ ਆਈ ਆ, ਬਾਂਸ ਵਾਲੀ ਪੌੜੀ ਆਈ ਆ ਹੁਣ।
ਤਾਂ ਉੱਪਰ ਚੜ੍ਹਿਆ।
ਆਹ ਦੇ ਤਾਰ ਕਿੱਦਾਂ ਫਸੀ ਜੱਗੇ।
ਬਾਈ, ਸਾਰੇ ਟਾਹਣੇ ਤੇਰੇ ਵਿੱਚ ਫਸੇ ਆ।
ਆਹ ਦੇ, ਨਿਕਲ ਗਿਆ।
ਖਿੱਚ ਤਾਂ।
ਪਹੁੰਚੂਗਾ ਹੱਥ ਜੱਗੇ? ਮੇਰਾ ਪਹੁੰਚੂਗਾ, ਮੈਂ ਕੱਢਦਾ।
ਲੋ ਬਾਈ, ਅੱਜ ਅੱਗੇ ਸਵੇਰ ਦਾ ਹੀ ਕੰਮ ਚੱਲਦਾ।
ਹੈਂ, ਹਾਂ।
ਪਹਿਲਾਂ ਪਪੂਲਰ ਕਰੇ ਲੋਟ ਸਾਰੇ।
ਬਿਜਲੀ ਵਾਲੇ ਬਾਈ ਕਾਣ ਤੇ ਫਿਰਦੇ ਆ।
ਵੀ ਇਹਨੂੰ ਕਿਹਾ ਬਈ ਹਾਂ, ਉਹ ਤਾਂ ਉਹ ਵੀ ਨਹੀਂ ਕਰਨਾ ਏ।
ਕੁਹਾੜੀ ਹਥਿਆਰ ਕੋਲ ਲਈ ਫਿਰਦੇ ਆ ਉਹ। ਹੈਂ, ਹਾਂ, ਕਹਿੰਦੇ ਕੰਪਲੇਂਟ ਪਾ ਦਿਓ ਵੀ ਇੱਕ ਦੋ ਦਿਨ ਤੱਕ ਕਰੂੰਗੇ, ਇੰਨਾ ਕੰਮ ਆ ਕਹਿੰਦਾ ਮੂਹਰੇ।
ਇਹ ਹਾਂ, ਘੋੜਾ ਕੱਟਣ ਨਹੀਂ ਆਏ ਉਰੇ।
ਘੋੜਾ ਕੱਟਣ ਨਹੀਂ ਹੈ, ਕਹਿੰਦਾ ਉਹਨੂੰ ਵੀ ਕੰਪਲੇਂਟ ਪਾ ਦਿਓ ਘੋੜਾ ਕੱਟਣ ਨੂੰ ਵੀ ਆ।
ਹਾਂ, ਕੰਪਲੀਟ ਪਾ ਦੋ ਕਹਿੰਦਾ ਬਾਈ, ਉਹ ਵੀ ਕਿਆ ਕਰਨ ਯਾਰ, ਦੁਖੀ ਹੋਈ ਬਹੁਤ ਹੋਏ ਪਏ ਆ।
ਹਾਂ ਹਾਂ, ਬਾਕੀ ਆਪੇ ਕਰਨਾ ਪੈਣਾ ਬਾਈ ਇਹ ਤਾਂ।
ਆਪਾਂ ਦਰਖਤ ਦਾ ਕਰੀ ਜਾਂਦੇ ਆ ਵੀ ਜਿੰਨਾ ਦਰਖਤ ਵੱਧਦਾ ਉਨਾ ਇਹ ਕੰਮ ਜ਼ਿਆਦਾ।
ਬਾਕੀ ਨੇਰੀ ਨੇ ਤਾਂ ਬਾਈ ਸਾਰਿਆਂ ਦੇ 5 5 7 7 ਬੂਟੇ ਇੱਕ ਕਿੱਲੇ ਦੇ ਵਿੱਚ ਗੇਰ ਤੇ।
ਗੇਰ ਤੇ ਬਾਈ
ਹੈਂ, ਚਾਰ ਬੂਟੇ ਪੰਜ ਮੇਰੇ ਗਿਰੇ ਆ, ਗੱਗੇ ਤੇਰੇ ਵੀ ਗਿਰ ਗਏ ਬਾਈ।
ਗੱਬੇ ਗੱਬੇ ਦੇ ਪਾੜੇ ਮੇਰੇ ਦਾ
ਜਿਹਨੇ ਤਾਜ਼ਾ ਪਾਣੀ ਲਾਇਆ ਉਹਦਾ ਜ਼ਿਆਦਾ ਨੁਕਸਾਨ ਹੋਊਗਾ ਹਨਾ।
ਉਹ ਜ਼ਿਆਦਾ ਨੁਕਸਾਨ ਹੋ ਗਿਆ। ਹਾਂ
ਚਲੋ ਲਾਈਟ ਆਈ ਨਹੀਂ, ਜਾਣੀ ਕਿ 2-3 ਦਿਨ ਬਚਾਓ ਤਾਂ ਉਹਦੇ ਕਰਕੇ ਵੀ ਰਿਹਾ।
ਹਾਂ, ਲਾਈਟ ਨਹੀਂ ਆਈ, ਜੇ ਆਈ ਹੁੰਦੀ ਫੇਰ ਪਾਣੀ ਫੇਰ ਲੈਣਾ ਤਾਂ।
ਸਭ ਨੇ ਬੂਟੇ ਭਰ ਦੇਣੇ ਤੇ।
ਸੀਪੇ ਤੇ ਗਏ ਖਾਸੇ
ਹਾਂ, ਸੀਪੇ ਦੇ ਬਹੁਤ। ਪਿਛਲੇ ਸਾਲ ਉਹਦੇ ਕਹਿੰਦਾ 35 40 ਬੂਟੇ ਗਿਰ ਗਏ ਤੇ ਇੱਕ ਕਿੱਲੇ ਚੋਂ।
40 ਬੂਟੇ ਕਹਿੰਦਾ ਪੀਸਾ ਕਰੇ ਕਰੇ ਬਾਈ, ਕਹਿੰਦਾ ਲਾਈਨ ਸਾਫ ਹੋ ਗਈ ਮੇਰੇ ਤਾਂ।
ਜਮਾਂ ਹੀ ਕਹਿੰਦਾ ਖੇਤ ਜਾਣੇ ਰੂਹ ਨਹੀਂ ਸੀ ਕਰਦੀ, ਕਹਿੰਦਾ ਜਮਾਂ ਹੀ ਕਹਿੰਦਾ ਸਫਾਈ ਕਰਦਾ ਸਾਲ ਦੇ ਬੂਟੇ ਤੇ ਕਹਿੰਦਾ ਹਲੇ।
ਬਈ ਯਾਰ ਹੁਣ 3000 ਦਾ ਇੱਕ ਬੂਟਾ ਲਾ ਲਾ, ਜੇ ਪੰਜ ਬੂਟੇ ਕਰੇ ਤਾਂ 15-20 ਦਾ ਨੁਕਸਾਨ ਹੋ ਗਿਆ।
ਹਾਂ, 3000 15-20 ਹਜ਼ਾਰ ਦਾ ਹੈਗਾ। ਇਹੀ ਉਮੀਦ ਆ।
ਹੁਣ ਜਿਹੜੇ ਬੂਟੇ ਆ ਪੰਜ ਛੇ ਬੂਟੇ ਗਿਰੇ ਤੇ ਮੈਂ ਖੜੇ ਤਾਂ ਕਰਿਆ, ਪਰ ਹੁਣ ਚੱਲਣੇ ਥੋੜੀ ਆ,
ਥੱਲੇ ਥੁੱਲੇ ਲਾ ਕੇ ਨਾ
ਚੱਲੇ ਨੇ ਗੱਬੇ ਤੇ ਪਾੜ ਗਿਆ ਉਹ, ਸੁੱਕਣੇ ਆ ਹੁਣ ਉਹ।
ਚੱਲਣੇ ਨਹੀਂ ਹੈ।
ਇਹਦੇ ਇੱਕ ਦਿਲ ਨੂੰ ਦੱਸ ਦਿੱਤਾ ਆਪਾਂ ਨੇ ਵੀ ਖੜੇ ਕਰਤੇ ਭਾਈ।
ਮੈਂ ਵੀ ਹੈਗੇ ਇੱਕ ਤਾਂ ਦੋ ਤਾਂ ਵਿੱਚ ਤੇ ਤੋੜਤੇ ਗੱਬੇ ਤੇ, ਗੱਬੇ ਤੇ ਤੋੜਤੇ, ਬਾਕੀ ਜਿਹੜੇ ਟੇਢੇ ਜੇ ਕਰੇ ਹੋਏ ਆ ਉਹਦਾ ਪਰ ਥੱਲੇ ਲਾਉਂਗੇ ਤੇ ਜੇ ਥੱਲੇ ਨਾਲ ਸਪੋਰਟ ਨਾਲ ਜੇ ਖੜ ਜਾਵੇ ਕਿਆ ਪਤਾ ਹਨਾ।
ਹੂੰ ਹਾਂ, ਲਾਉਣੇ ਪੈਣੇ ਆ।
ਕੋਸ਼ਿਸ਼ ਕਰਾਂਗੇ ਆਪਣੇ ਵੱਲ ਤੇ ਬਾਈ ਵੀ ਖੜ ਜਾਵੇ।
ਹਾਂ, ਦੇਈ ਵਿੱਚ ਫਸੇ ਵਾ ਉਹਦੇ ਆ।
ਉਹਦੇ ਵਿੱਚ
ਜੈਂਪਰ ਕਰੂੰਗੇ, ਜੈਂਪਰ ਤਾਂ ਅਲਝਾਏ ਪਏ ਬੂਟਿਆਂ ਨੇ।
ਲਾਈਟਿੰਗਾਂ ਕਰ ਆ ਦੇ।
ਜੈਂਪਰ ਪੂਰੀ ਛਾਵਾਂ ਚ ਐਨ।
ਇਹ ਬਸ ਤੂੰ ਤਾਂ ਦੇਖ ਲੈ ਕਿੱਥੇ ਲੱਗਿਆ ਹੋਇਆ ਤਾਰ ਤੇ ਕਿੰਨੀ ਦੂਰ ਆ, ਘੱਟੋ ਘੱਟ 10 ਫੁੱਟ ਦਾ ਫਰਕ ਹੋਣਾ ਹੈ।
ਆ ਦੇਖ ਇਹ ਦੇਖ
ਹੈਂ, ਕਿੱਡਾ ਤੂੰ ਤਾਂ ਹੋ ਗਿਆ ਇਹ। ਸਿਆਲ 'ਚ, ਇਹ ਸਿਆਲ 'ਚ ਛਾਂਗ ਹੁੰਦੇ ਬਾਈ, ਸਿਆਲ 'ਚ ਦੀ ਨਾ ਤੂਤ ਦੀ ਟੋਕਰੀ ਬਣਦੀ ਵਧੀਆ, ਟੋਕਰਾ ਬਣਾਉਣੇ ਟੋਕਰੀ।
ਸ਼ਾਮਾਂ ਛਾਂ। ਅਸੀਂ ਸਿਖਾਇਆ ਨਹੀਂ ਹੈਗਾ ਇਹ।
ਹਾਂ, ਐਕਤੀ ਛੰਗਾਇਆ ਨਹੀਂ ਤਾਂ ਛਾਵਾਂ ਬਹੁਤ ਆ।
ਤੂੰ ਆ ਜਿਹੜਾ ਇਹਦੀ ਛਾਂ ਬਹੁਤ ਸੰਘਣੀ ਛਾਂ ਆ।
ਇੱਕ ਆਏ ਆ ਹੁਣ ਵੱਢਣੇ ਰੂਹ ਨਹੀਂ ਕਰਦੀ ਭਾਈ, ਆਹ ਦੇ ਨਾਲ ਮੌਸਮ ਇਹ ਆਏ ਜਾਂ ਇੱਕ ਵੜਦੀ ਹੈ ਹਨਾ।
ਇੱਕ ਆ ਮੌਸਮ ਇਹੋ ਜਿਹਾ ਜਮਾ ਜੀ ਨਹੀਂ ਕਰਦਾ ਹੈਗਾ ਤੋੜਨੇ ਨੂੰ ਵੀ ਵੱਢਦੀ ਦਰਖਤ ਨੂੰ। ਠੰਡਾ ਬੰਦਾ ਘੋਲ ਕਰ ਲੈਂਦਾ, ਵੱਢ ਦਿੰਦਾ।
ਹਾਂ, ਵੱਢਣੇ ਰੂਹ ਨਹੀਂ ਕਰਦੀ ਤਾਂ ਬਸ ਛਾਂਗ ਰਹੇ ਹਾਂ ਅਸੀਂ ਸਾਈਡ ਸਾਈਡ ਤੇ।
ਇਹਦਾ ਬਾਬਾ ਜੀ ਸਿਆਲ ਸਾਈਡ ਛਾਂਗਦਾ ਸੀ ਆਹ ਵਾਲਾ ਵੀ ਸਿਰਫ।
ਹਾਂ, ਫੜ ਹੋ ਗਈ ਟਾਹਣੀਆਂ, ਉਹ ਫਿਰ ਛੁੱਟ ਗਈ। ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ ਲੋਟ, ਆ ਗਿਆ, ਆ ਗਿਆ, ਬਾ ਆ ਗਿਆ, ਬਾ ਕਰ ਦੇ ਲੋਟ ਆਪਾਂ ਨੇ।
ਮੋਟਰ ਪਰ ਤੇ ਖਿੱਚ ਲੈਂਦੇ ਕੋਠੇ ਪਰ ਤੇ ਬਾਹੀ ਲੱਗਦੀਆਂ ਤੇ ਇੱਧਰ ਵੀ ਆ ਕੇ ਦੇਖ, ਇੱਧਰ ਵੀ ਕਰਨ ਲੱਗ ਗਈਆਂ ਕੰਮ।
ਇਹ ਵੀ ਕਰਨਾ ਪੈਣਾ ਕੰਮ ਯਾਰ।
ਹੈਂ, ਹਾਂ,
ਆਹ ਛਾਂਗ ਦੋ, ਇਹ ਬਾਅਦ ਚ ਦੇਖ ਲੈਣਾ।
ਐਕਤੀ ਨਾ
ਸੰਗਣਾ ਹੁਣ।
ਆਹੀ ਆਹੀ ਆਹੀ, ਹਾਂ ਆਹ ਇਹ ਆ ਵੀ ਆ।
ਚੱਲ। ਹਾਂ, ਇਹਨੂੰ ਵੀ ਮਾਰ
ਹਾਂ, ਇਹਨੂੰ ਵੀ ਛਾਂਗੋ।
ਤੂੰ ਚੜੇ ਤਾਂ ਹੋਇਓ ਆ,
ਜਿਹੜਾ ਤਾਂ ਹੋਇਆ ਵੀ ਤੁਸੀਂ ਕਹਿਣਾ ਵੀ ਬਾਬਾ ਬਾਪੂ ਕੰਮ ਲਾਇਆ ਬਈ, ਸਾਡੇ ਵੱਸ ਦਾ ਕੰਮ ਨਹੀਂ ਉੱਪਰ ਚੜ੍ਹਨਾ।
ਸਾਡੇ ਦਾ ਹੈ ਨਹੀਂ।
ਆ ਮੈਂ ਗੱਬੇ 'ਚ ਗਿਆ ਤਾਂ ਪੌੜੀ ਤੇ ਪੌੜੀ ਪੂਰੀ ਨਾਲ ਲਾ ਲਾ ਗਈ ਦੀ।
ਪੌੜੀ ਮੈਂ ਕਿਹਾ ਤੂੰ ਰਹਿਣ ਦੇ, ਇੱਕ ਸਟੈਪ ਚੜਿਆ ਮੈਂ ਟੁੱਟ ਜਾਣੀ ਭਾਈ, ਇਹ ਰਹਿਣ ਦੇ। ਹੈ ਵੀ ਬਗਾਨੀ ਆ ਭਾਈ, ਹੈ ਵੀ ਬਗਾਨੀ ਆ, ਹਾਂ ਵਾਂਸਾਂ ਵਾਲੀ ਆ, ਹਲਕੀ ਆ ਜਾਂ ਟੁੱਟ ਜਾਣੀ।
ਇਹ ਆ ਬੰਦੇ ਹਲਕੇ ਬੰਦੇ ਦਾ ਕੰਮ ਆ ਭਾਈ ਇਹ।
ਚੱਲ ਇਹੀ ਤੀਆਂ ਚਾਰ ਕਟਾਣੀਆਂ, ਬਾਕੀ ਸਾਡੀ ਲਾਈਨ ਵੀ ਇਹੀ ਚੱਲਦੀ ਆ।
ਬਾਈ ਦੀਆਂ ਤੁਹਾਡੀ ਵੀ ਇਹੀ ਆ।
ਸਾਡੀ ਮੋਟਰ ਨੂੰ ਵੀ ਇੱਥੇ ਤੇ ਜਾ ਰਹੀ ਆ ਇੱਧਰ ਤੇ। ਪਹਿਲਾਂ ਘੋੜਾ ਕੱਟਿਆ ਜਾਂਦਾ ਭਾਈ ਆਪੇ, ਅਸੀਂ ਕਹਿੰਦੇ ਕੰਪਲੇਂਟ ਪਾ ਦੋ ਫੇਰ ਆਉਂਗੇ, ਆਪੇ ਕੱਟਤਾ ਫਿਰ, ਆਪੇ ਕੱਟਣਾ ਪਿਆ, ਆਪੇ ਪਾਤੀ, ਆਪੇ ਸ਼ਗਾਈ ਕਰਤੀ।
ਹਾਂ, ਅਸੀਂ ਆਪੇ ਕਮੈਂਟ ਪਾਤੀ ਬਈ ਇਹ ਬਈ ਇੰਡੀਆ ਕੋ ਮੱਝ ਗਏ ਉਰੇ ਕੰਮ ਐ ਹੁੰਦੇ ਆ ਉਰੇ ਸਰਕਾਰੀ ਕੰਮ
ਐਂ ਹੁੰਦਾ ਬਾਈ। ਅੱਗੇ ਸਾਡੇ ਉਹ ਹੁੰਦਾ ਤਾ ਭੈਣੀ ਪਿੰਡ ਦਾ ਦੀਪਾ, ਹੁਣ ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ ਹੈ।
ਉਹ ਕਰਦਾ ਵਾ, ਕੋਈ ਕੁਛ ਨਹੀਂ। ਵੀਰ ਭਾਈ ਵਾਲਾ ਕੰਮ ਉਹਦਾ, ਵੀਰ ਭਾਈ ਕਹਿ ਜਦੇ ਆ ਜਾਂਦਾ।
ਹਾਂ, ਹੁਣ ਤਾਂ ਫੋਨ ਕਰਦੇ ਉਹਨੇ, ਅੱਧੀ ਰਾਤ ਹੋਵੇ ਚਲੋ ਦਿਨ ਹੋਵੇ, ਜਦੇ ਲਾਈਨ ਚਲਾ ਦਿੰਦਾ ਤਾ।
ਹਾਂ, ਕੰਮ ਤਾਂ ਜਮਾਂ ਹੀ ਚੱਲਦਾ ਬੰਦਾ।
ਜਾਂ ਉਹ ਤੇ ਬਾਅਦ ਬਾਈ ਉਹ ਜੀ ਕਰੰਟ ਲੱਗ ਕੇ ਹੀ ਮੌਤ ਹੋ ਗਈ ਤੀ, ਟਰਾਂਸਫਾਰਮਰ ਚੜਿਆ ਉਹਦਾ, ਉਹਦੇ ਕਰਕੇ ਹੀ ਮੌਤ ਹੋ ਗਈ ਤੀ।
ਹਾਂ, ਬਿਜਲੀ ਪਰੇ ਰਿਹਾ ਬੰਦਾ, ਦੇਖੋ ਬਿਜਲੀ ਪਰੇ ਕਿੱਥੇ ਚਲੇ ਗਿਆ।
ਹਾਂ, ਬਿਜਲੀ ਨੇ ਖਿੱਚ ਲਿਆ ਦੇਖ ਲਾ। ਤੇ ਕੰਮ ਹਾਂ ਪਿੰਡ
ਕੰਮ ਵੀ ਬਹੁਤ ਕਰਦਾ ਤਾ। ਆਇਆ ਟਰਾਂਸਫਾਰਮਰ ਰਖਾ ਗਿਆ, ਉਹੀ ਰਖਾ ਗਿਆ ਉਹ ਪਿੰਡ 'ਚ। ਅਸੀਂ ਹੁਣ ਤੱਕ ਕਮੈਂਟਾਂ ਪਾਈ ਜਾਂਦੇ ਆ, ਰੱਖਿਆ ਹਾਲੇ ਤੱਕ ਉੱਥੇ ਬਈ ਕੁਛ ਨਹੀਂ ਕਮੈਂਟ ਪਾਈ ਇਹਨਾਂ ਨੇ, ਸਿਰਫ ਬਾਈ ਨੂੰ ਕਿਹਾ ਵੀ ਬਾਈ ਐਂ ਗੱਲ ਆ।
ਕੁਛ ਨਹੀਂ ਬਾਈ, ਕੁਛ ਨਹੀਂ ਸੁਣਦੇ ਹੈਗੇ। ਉਹਨੂੰ ਤਾਂ ਉਹ ਕਰ ਦਿੰਦੇ, ਫਾਈਲ ਵੀ ਲਿਆ ਕੇ ਉਹ ਦੇ ਦਿੰਦਾ ਤਾ ਵੀ ਭਰ ਕੇ ਜਮਾ ਵੀ ਉਹ ਕਰਾ ਕੇ ਆਉਂਦਾ, ਮੀਟਰ ਵੀ ਲਾ ਜਾਂਦਾ ਤਾ ਦੇਖ ਲਾ, ਹਨਾ।
ਹਾਂ, ਅਸੀਂ ਬਾਈ ਦੋ ਜਣੇ ਇੱਧਰ ਦੋ ਵਾਰ ਕੰਪਲੀਟ ਕਰਾਤੀ ਅਸੀਂ ਵੀ ਲੋਡ ਨਹੀਂ ਪੂਰਾ, ਲੋਡ ਨਹੀਂ ਪੂਰਾ, ਹਾਲੇ ਤੱਕ ਕੁਛ ਨਹੀਂ ਹੋਇਆ ਹੈਗਾ।
ਦੋ ਵਾਰੀ ਕਰਾਤੀ। ਸਾਡੇ ਬਾਈ ਆ ਸਾਡੇ ਕਈ ਘਰਾਂ ਦੇ ਨਾ ਗੱਗੇ ਨਾ ਸਾਡੇ ਹੀ ਵਿੱਚੇ ਲਾ ਲਓ।
ਜੱਗਾ ਹੋ ਗਿਆ, ਸਹਿਜੋਤ ਹੋ ਗਿਆ, ਮੈਂ ਹੋ ਗਿਆ।
ਹਾਂ, 150 140 ਵੋਲਟੇਜ ਕਦੇ 100 ਵੀ ਰਹਿ ਜਾਂਦੀ ਆ।
95 ਦੀ ਆ, 95 ਦੀ ਯਾਰ, 95 101 ਐ ਚੱਲਦੀ ਤੀ।
ਹਾਂ, ਐਂ ਚੱਲਦੀ ਦੀ।
ਕਿਆ ਚੱਲਣਾ ਸੀ ਉਹਨੇ, ਪੱਖਾ ਨਹੀਂ ਚੱਲਦਾ ਹੈਗਾ।
ਉੱਥੇ ਏਸੀ ਤਾਂ ਕਿਆ ਚੱਲਣਾ, ਪੱਖਾ ਨਹੀਂ ਚੱਲਦਾ, ਮੋਟਰਾਂ ਉਹ ਨਹੀਂ ਚੱਲਦੀਆਂ, ਪਾਣੀ ਜੇ ਪਾਣੀ ਪੂਣੀ ਭਰਨਾ ਹੋਵੇ ਉਹ ਨਹੀਂ ਚੱਲਦੀ ਹੈਗੀ। ਆ ਹੁਣ ਰਾਤ ਦਾ ਮਾੜਾ ਜਿਹਾ ਫਰਕ ਪਿਆ, ਕਿਣੀ ਆਈ ਆ ਨਾ।
ਮੋਟਰ 'ਚ ਜਦ ਹੇਠ ਕੇ ਗਿਰ ਜਾਂਦਾ। ਆਹ ਤਾਂ ਮੌਸਮ ਵਧੀਆ ਅੱਜ।
ਮੌਸਮ ਅੱਜ ਬਾਈ 37 38 ਆ, 37 38 44 44 ਤਾਂ ਰਾਟ ਪੈ ਜਾਂਦੇ ਆ, 43 44 ਪਰ ਤਾਂ।
ਅੱਜ 37 ਦੇਖਿਆ, 38 ਹੋ ਗਿਆ ਹੁਣ। ਕਿੱਥੇ ਯਾਰ 44 46, ਕਿੱਥੇ 37 38 ਯਾਰ ਜੇ
ਅੱਜ ਬਾਈ ਇੱਕ ਗੱਲ ਹੋਰ ਦੱਸਾਂ, ਅੱਜ ਸਾਰਾ ਦਿਨ ਜ਼ਿਮੀਦਾਰ ਬਾਹਰ ਫਿਰ ਰਹੇ ਆ। ਆ ਦੇਖ, ਜ਼ਿਮੀਦਾਰ ਬਾਹਰ ਫਿਰ ਰਹੇ ਆ ਸਾਰੇ ਅੱਜ ਕੰਮ ਕਰਦੇ, ਨਹੀਂ ਖੜ ਨਹੀਂ ਹੁੰਦਾ ਹੈਗਾ ਜ਼ਿਮੀਦਾਰ।
ਸਾਰਾ ਹੀ। ਹਾਂ ਹਾਂ, ਉਹ ਦਿਖਾ ਦੇ ਜਿਮੀਂਦਾਰ ਫਿਰਦਾ ਹੋਰ ਕਿੱਥੇ ਲੰਘ ਗਿਆ ਉਹ ਦੇਖ।
ਉਹ ਦੇਖ ਦੁਪਹਿਰੇ ਝੂਠ ਵਾਲੀ
ਦੁਪਹਿਰੇ 'ਚ ਬਾਹਣ ਲੱਗਿਆ ਬਹੁਤ ਹੈ ਵੀ ਉਹ।
ਪਈ ਆ,
ਨਹੀਂ ਅਸੀਂ ਵੀ ਨਿਕਲਦੇ ਬਾਈ ਬਾਹਰ ਤੈਨੂੰ ਕਹਾ
ਨਿਕਲਣੇ ਰੂਹ ਨਹੀਂ ਕਰਦੀ ਹੈਗੀ।
ਵੀ ਅੱਜ ਮੌਸਮ ਠੀਕ ਆ। ਇਹ ਕੰਮ ਵੀ ਤਾਂ ਹੀ ਹੋ ਰਹੇ ਸ਼ਾਮ ਦੇ ਕੰਮ ਕਰਨ ਵਾਲੇ ਇਹ।
ਹਾਂ ਹਾਂ, ਇਹ ਸ਼ਾਮ ਸਵੇਰੇ ਸ਼ਾਮ ਵਾਲੇ ਆ।
ਹਾਂ, ਰਾਤ ਮੀਂਹ ਵਾਲੀ ਹਵਾ ਚੱਲੀ ਆ
ਲੇਜਰ ਚੱਲ ਰਿਹਾ ਮੰਡ ਭਾਈ, ਦਰਿਆ 'ਚ ਗਿਆ ਹੋਇਆ, ਪਹੁੰਚਿਆ ਹੋਇਆ।
ਉਧਰ ਸਾਹਿਬ ਬਾਈ ਉਹ ਮੰਡ ਚ ਸਾਨੂੰ ਕੱਦਾ ਬਾਜਾ ਮਾਰਦਾ ਉਹ, ਕਹਿੰਦਾ ਆਜੋ, ਕਹਿੰਦਾ ਦਰਿਆ ਦੇ ਨਾਲ ਨਹਾਉਂਦੇ ਆ।
ਹਾਂ
ਮੈਂ ਉਰੇ ਤੈਨੂੰ ਕਿਹਾ ਸੀ, ਉਰੇ ਗਾਹ ਪਿਆ ਵਾ ਸਵੇਰ ਦਾ ਹੀ।
ਆਓ, ਕਹਿੰਦਾ ਆ ਜਾਓ। ਅੱਜ ਭਾਈ ਦਲਵੀਰ ਦਾ ਜਨਮ ਦਿਨ ਵੀ ਆ, ਉਹਨੂੰ ਹੈਪੀ ਬਰਥਡੇ ਵੀ ਕਹਿ ਦਿਓ ਸਾਰੇ, ਹਨਾ।
ਬਸ ਭਾਈ
ਹਾਂ ਭਾਈ,
ਉਹ ਹੋ ਗਿਆ ਥੋੜਾ ਜਿਹਾ ਬਿਮਾਰ, ਅਲਝ ਗਿਆ ਭਾਈ।
ਉਹ ਵੱਢਣੀਆਂ ਪੈਣੀਆਂ ਉਹ ਵੀ ਕਿ ਨਹੀਂ ਆ ਆ ਸਾਈਡ ਵਾਲੀਆਂ,
ਕਿਹੜੀ ਬਸ ਹੁਣ ਉਹ ਵੀ ਨਾਲ ਲੱਗਦੀ ਹੁਣ ਜਿਹੜੀ ਆਹ ਉਹ ਚੱਕਣੀ ਪੈਣੀ।
ਜੇ ਹਵਾ ਹੁਵਾ ਆ ਗਈ ਨਾਲ ਲੱਗਣਾ ਉਹਦਾ ਤਾਰ ਦਿੰਦੇ ਆ। ਬਸ ਠੀਕ ਆ, ਵੀ ਆਇਓ ਹੇਠ ਆਜੋ।
ਖੜ ਜਾ ਮੜਿਆ, ਦੇਖੀ ਮੜਿਆ ਕੁਆੜੀ ਖੁੱਲ੍ਹ ਮੈਂ ਕੁਆੜੀ
ਛੱਡ ਦੋ।
ਬਾਕੀ ਅੱਜ ਭਾਈ Malkeet Bai ਨੇ ਆ ਜਾਣਾ, ਚਾਚੇ ਨੇ ਰਾਤ ਤੱਕ ਪਹੁੰਚੂਗੇ।
ਰਾਤ ਨੂੰ ਆਊਗਾ।
ਜਦ ਅਸੀਂ ਕਰਿਆ ਤਾਂ ਹੋ ਗਿਆ 1.5-2 ਘੰਟੇ ਫੋਨ ਕਰੇ ਨੂੰ।
ਉਹ ਮੀਂਹ ਲੇਟ ਹੋ ਗਏ।
ਯਾਰ ਰਿਸ਼ੀਕੇਸ਼ ਪਹੁੰਚ ਗਏ, ਪਹੁੰਚਣੇ ਵਾਲੇ ਤੇ ਕਹਿੰਦਾ ਘੰਟਾ ਕੁ ਲੱਗ ਜਾਣਾ।
ਕਹਿੰਦਾ ਬਾਈ, ਹਾਂ ਕਹਿੰਦਾ ਬਾਈ ਮੀਂਹ ਨੇ ਰੋਕ ਲਿਆ, ਜੇ ਮੀਂਹ ਨਾ ਰੁਕਦਾ ਫਿਰ ਅੱਜ ਸ਼ਾਇਦ ਦੁਪਹਿਰ ਤੱਕ ਆ ਜਾਂਦੇ।
ਅੱਜ ਆ ਜਾਣਾ ਤਾਂ ਨਹੀਂ, ਚਲੋ ਕੋਈ ਗੱਲ ਨਹੀਂ।
ਹਾਂ, ਹੁਣ ਰਾਤ ਨੂੰ 10 11 ਵਜੇ ਵੱਜਣੇ।
ਅਸੀਂ ਕਿਹਾ ਭਾਈ ਰਾਮ ਰਾਮ ਨਾਲ ਆ ਜਾਓ, ਕੋਈ ਗੱਲ ਨਹੀਂ। ਇੱਕ ਅੱਧੇ ਦਿਨ ਦਾ ਘੰਟਿਆਂ ਦਾ ਕੋਈ ਫਰਕ ਨਹੀਂ ਹੈਗਾ।
ਆਰਾਮ ਕਰ ਭਾਈ, ਤੁਸੀਂ ਵੀ ਆਰਾਮ ਕਰ ਆਏ ਹੋ ਕਿਤੇ ਪੀਤ ਵਾਂਗੂ ਅੰਬੀ ਵਾਲੇ ਉੱਪਰ ਤੇ
ਹੌਲੀ ਉੱਤਰ ਜੀ, ਹੌਲੀ ਆ, ਆਰਾਮ ਨਾਲ। ਅੰਬੀ ਬਾਅਦ ਚ ਪਹੁੰਚੇ, ਪਹਿਲਾਂ ਆਪ ਪਹੁੰਚ ਜਾਵੇ, ਪਹਿਲਾਂ ਵੀ ਪਹੁੰਚ ਗਿਆ।
ਪਹਿਲਾਂ ਪੀਤ ਪਹੁੰਚ ਗਿਆ ਥੱਲੇ।
ਅੰਬੀ ਬਾਅਦ ਚ ਪਹੁੰਚੀ, ਕਹਿੰਦੇ ਬੰਦਾ ਪਹਿਲਾਂ ਕਰ ਗਿਆ।
ਇਹ ਬਾਈ ਫੜਾਈ ਤਾਂ ਮਾੜੀ ਜਿਹੀ ਕੁਆੜੀ ਆ, ਵੜ ਦੇਵਾਂ ਆ, ਟੱਕ ਲਾ ਦੇਵਾਂ ਮਾੜਾ ਜਿਹਾ।
ਤੂੰ ਕਹਿੰਦਾ ਤਾਂ ਕਹਿੰਦਾ ਮਸ਼ੀਨ ਨੇ ਕੁਛ ਨਹੀਂ ਕਰਨਾ, ਮਸ਼ੀਨ ਨੇ ਤੇੜੇ ਪਾ ਤੇ 5 ਮਿੰਟ ਚ ਬਾਈ ਜੀ।
ਆ ਕਰ
ਹਾਂ ਮਸ਼ੀਨ ਦਾ ਫਰਕ ਆ ਬਾਈ।
ਉਹ ਫਰਕ ਹੈ, ਪਾਈਪ ਕਾਲੀ ਲਗਾ ਨਹੀਂ ਉਹਦਾ, ਤਸੱਲੀ ਵਾਲਾ ਟਕਾ ਕੇ ਚੱਲਣੀ ਉਹਨੇ।
ਕਾਹਲੀਆਂ ਨੇ ਟਕਾ ਕੇ ਟਕਾ ਕੇ ਟਕਾ ਕੇ ਚੱਲਦੀ, ਟਕਾ ਕੇ ਚੱਲਣੇ ਵਾਲਾ। ਮੈਂ ਦਲਵੀਰ ਦੇ ਭਾਈ ਹੋ ਗਈ ਪ੍ਰੋਬਲਮ ਥੋੜੀ ਜੀ, ਹਾਂ ਬਿਮਾਰ ਹੋ ਗਿਆ, ਜਨਮ ਦਿਨ ਤਾਂ ਨਾਲ ਹੀ ਬਿਮਾਰ ਹੋ ਗਿਆ।
ਹਾਂ ਭਾਈ, ਸਾਡਾ ਬੰਦਾ ਹੋ ਗਿਆ ਬਿਮਾਰ ਅੱਜ, ਉਹਦਾ ਜਾਨ ਦਿਨ ਤਾਂ ਨਾਲੇ ਬੰਦਾ ਬਿਮਾਰ ਹੋ ਗਿਆ ਵੀ ਫੇਰ ਔਖਾ ਜਿਹਾ ਕੰਮ ਭਾਈ।
ਹਾਂ ਅੱਜ ਨਹੀਂ ਮਨਾਉਣਾ ਤਾਂ ਅਸੀਂ ਧੂਮ ਧਾਮ ਨਾਲ, ਬੰਦਾ ਬਿਮਾਰ ਹੋ ਗਿਆ।
ਹਾਂ, ਅੱਜ ਮੌਸਮ ਵੀ ਠੀਕ ਤਾ।
ਮੌਸਮ ਵੀ ਠੀਕ ਆ। ਬਾਕੀ ਭਾਈ ਤਿਆਰੀ ਚੱਲ ਪਈ ਜੀਰੀ ਲਾਉਣੇ ਦੀ, ਬੱਟਾਂ ਬੁੱਟਾਂ ਦੇਖ ਮੁੰਡਾ ਸੁਹਾਗੇ ਨਾਲ ਲਾਉਣ ਲੱਗ ਗਿਆ।
ਆ ਫਿਰਦਾ ਹਾਂ ਜ਼ਿਮੀਂਦਾਰ
ਹਾਂ ਦੁਪਹਿਰੇ ਚ ਕੰਮ ਖਿੱਚਿਆ ਪਿਆ,
ਕੰਮ ਖਿੱਚਿਆ ਵਾ,
ਮਿੱਟੀ ਚੜਾਉਣ ਲੱਗ ਗਿਆ। ਇਹਨੂੰ ਤਾਂ ਮੈਨੂੰ ਲੱਗਦਾ ਪਾਣੀ ਛੱਡ ਦੇਣਾ, ਪਨੀਰੀ ਤਾਂ ਪਰ ਤਿਆਰ ਨਹੀਂ ਹੈਗੀ ਇਹਦੀ।
ਪਤਾ ਨਹੀਂ ਬਾਈ ਖਬਰ ਕੀ ਕਰਨਾ ਇਹਦਾ, ਕੋਈ ਨਹੀਂ ਪਤਾ ਲੱਗਦਾ ਦੋਵਾਂ ਦਾ।
ਹਾਂ ਇਹਦਾ ਪਤਾ ਨਹੀਂ, ਇਹਦੇ ਖਬਰੇ ਸਿੱਧੀ ਬਿਜਾਈ ਨਾ ਕਰ ਦਵੇ ਇਹ।
ਇਹ ਬਾਈ ਤੁਹਾਨੂੰ ਦੱਸ ਦਵਾਂ, ਆਹ ਜ਼ਮੀਨ ਮੇਰੇ ਵਾਲੀ ਆ, ਇਹਦੇ ਨਾਲੇ ਆਹ ਹੈਗੀ ਆਪਣੇ ਜੱਗੇ ਦੀ, ਜੱਗੇ ਦੇ ਨਾਲ ਸਾਹਿਬਜੋਤ ਦੀ, ਉਧਰ ਇਕੱਠੇ ਹੀ ਇਕੱਠੇ ਆ ਤਿੰਨੇ।
ਹਾਂ ਹਾਂਜੀ ਹਾਂ, ਉਹ ਇਕੱਠੇ ਹੀ ਇਕੱਠੇ ਆ ਬਾਈ। ਹਾਂ ਇੱਧਰ ਧਿੰਦੇ ਦੀ ਵੀ ਆ, ਧਿੰਦੇ ਆ 95 ਗੰਨਾ ਦੇਖ ਲਓ ਭਾਈ, ਛਾਲਾਂ ਮਾਰਦਾ ਬਾਈ।
ਆ ਧਿੰਦਾ ਆ ਗਿਆ ਨਾਲ, ਆਹ ਦੇਖ ਲਾ, ਪੱਕੀ ਗੱਲ ਆ।
ਬਾਈ ਰੇ ਆਲੂ ਦਾ ਆਪਾਂ ਆਲੂ ਲਾ ਲਏ ਨਾ ਇਹ ਖੇਤ ਚ ਤਾਂ ਫਾਇਦਾ ਹੋ ਗਿਆ। ਛਿਟੀ ਦੇਖ ਲੈ, ਆਹ ਛਿਟੀ ਦੇਖ ਆਪਣੇ ਖੇਤ ਕਣਕ ਵਾਲੀ, ਆਹ ਛਿਟੀ ਦੇਖ ਲੈ ਇੱਧਰ, ਹੈਂ ਦੇਖਦਾ ਹੀ ਆ।
ਆਹ ਸੀਟੀ ਦੇਖ ਲੈ, ਪੱਤੇ ਰੰਗ ਦੱਸਦਾ।
ਛਿਟੀ ਇਹੀ ਮੋਟੀ ਹੋ ਗਈ ਬਾਈ, ਇਹੀ ਮੋਟੀ ਇਹ ਪਈ ਹੋਈ ਜੀ ਹੈ, ਮਹੀਨੇ ਦੋ ਹੋਏ ਲੱਗੇ ਨੂੰ।
ਗੰਨਾ ਉਹ ਬਹੁਤ ਹੋਇਆ, ਸੂਇਆ ਬਹੁਤ ਗੰਨਾ, ਇੰਨਾ ਨਾ ਬੂਝਾ ਮਾਰੀ ਬੈਠਾ ਥੱਲੇ ਦੇਖ ਉਹਦੇ।
ਹੈਂ ਹਾਂ 95 ਆਲੂ ਵਾਲੇ ਖੇਤ ਦਾ ਫਰਕ ਆ ਬਾਈ, 95 ਗੰਨਾ ਦਾ ਰੂਹ ਖੁਸ਼ ਹੁੰਦੀ ਗੰਨੇ ਨੂੰ ਦੇਖ ਕੇ ਜੀ, ਹੋਰ ਗੱਲਾਂ ਹੀ ਹੋਰ ਕਿ ਨਹੀਂ।
ਬਈ ਆਲੂ ਵਾਲੇ ਖੇਤ ਦਾ ਫਰਕ ਹੈਗਾ ਹੀ ਆ।
ਵਿੱਚ ਤੇ ਫੇਲ ਕਰੀ ਜਾਂਦੇ ਆ ਗਾਂ ਤੇ ਗਾਂ, ਉਹ ਵੱਖਰੀ ਗੱਲ ਆ। ਹੁਣ ਦੇਖਣੇ ਫਟਾਰਾ ਬਹੁਤ ਕਰਦਾ ਇਹ ਗੰਨਾ,
ਇਹ ਬਾਕੀ ਹੁਣ ਪਤਾ ਲੱਗੂਗਾ ਐਂਡ 'ਚ ਜਾ ਕੇ। ਹੁਣ ਇਹ
ਵਜਨ ਦੇ ਹਿਸਾਬ ਬਾਕੀ ਪਤਾ ਲੱਗੂਗਾ ਨਾ।
ਪੌੜੀ ਪੌੜੀ ਬਈ ਇੱਧਰ ਨੂੰ ਲਾ ਕੇ ਉਹ ਵੀ ਤਾਰਨੀ ਆ।
ਚਾਰ ਸਵੇਰੇ ਉਹ ਵੀ ਕਰ ਲਓ, ਜਾਓ ਫੜਾ ਟੇਢੀ ਲਾ ਲਓ, ਟੇਢੀ ਟੇਢੀ ਕਰ ਲਓ। ਹਾਂ ਆ ਗਿਆ 855।
ਉਹ ਭਾਈ ਉੱਪਰ ਨਹੀਂ, ਓ ਭਾਈ
ਹਾਂ, ਇੱਧਰ ਹੀ ਰਹੋ,
ਕਾਹਦੇ
ਨਾ ਨਾ, ਤੁਸੀਂ ਆਹ ਬਸ ਖਿੱਚ ਲਓ, ਬਹੁਤ ਆ।
ਇੱਧਰ ਠੀਕ ਆ।
ਐ ਪਰ ਮੈਂ ਐ ਪਰ ਗਾਡਰ ਪਰ
ਆ ਖਿੱਚ ਲਓ
ਆ ਖਿੱਚ ਲਓ ਬਸ, ਇੰਨਾ ਕੰਮ ਕਰਨਾ।
ਤੇ ਗਾਡਰ ਪਰ
ਉਹ ਇਹ ਵੀ ਲਾਉਣਾ ਉੱਪਰ, ਜੰਪਰ ਵੀ ਲਾਉਣਾ।
ਸਾਰੇ ਕੰਮ ਕਰ ਦੇਣੇ ਬਿਜਲੀ ਵਾਲੇ ਆਪੇ ਅੱਜ,
ਇਹਦੇ ਚੱਲ ਤਾਂ ਹੁਣ ਸਵਿੱਚ ਕੱਟੀ ਹੋਈ, ਸਾਰੇ ਕੰਮ ਕਰ ਦੇਣੇ ਆ।
ਸਾਰੇ ਕੰਮ ਕਰ ਦੇਣੇ ਆਪੇ। ਜੰਪਰ ਲਾਉਣਾ ਕਹਿੰਦਾ, ਦੂਏ
ਉਹ
ਚੱਲ ਜੀ।
ਪੈਡ ਜੇ ਲਿਆਉਣੇ ਤੇ ਉਹ ਬਿਜਲੀ ਵਾਲੇ ਜਿਹੜੇ ਚੱਪਲਾਂ ਜੀਆਂ ਲਿਆਉਣੇ, ਉਹ ਵੀ ਉੱਪਰ ਚੜ ਜਾਣ, ਉਹਦੇ ਨਾਲ ਚੜ ਹੋਣਾ।
ਕਿਹੜਾ ਲਾਉਣਾ ਉਹ ਉੱਪਰਲਾ? ਮੈਂ ਨੇ ਪੌੜੀ ਲਾ ਲੈਣੀ ਉੱਪਰ।
ਲੈ ਹਾਂ, ਪੌੜੀ ਲੱਗ ਜਾਣੀ।
ਬਹੁਤ ਵਿੱਚੋਂ ਨਿਕਲਣੀ ਪੌੜੀ, ਬਹੁਤ ਕਿਤੇ ਉਹ ਨਹੀਂ ਪਾਇਆ ਬੋਰੇ
ਹਾਂ,
ਆਹੋ।
ਉੱਪਰ ਲੱਗਣੀ ਨਹੀਂ ਪੌੜੀ ਬਾਈ ਆ।
ਉਹ ਵੀ ਲੈਂਟਰ ਨਹੀਂ ਪਿਆ ਹੋਇਆ,
ਇਹ ਲੈ
ਮੈਂ ਕਹਿੰਦਾ ਆਪ ਜਾਊ ਵਿੱਚ ਨੂੰ।
ਗਾਡਰ ਖੜਾ ਜਾਂਦਾ
ਗਾਡਰ ਪਰ ਖੜਾ ਹੈ ਤਾਂ ਉਹ ਆ। ਚੱਲ ਛੱਡ
ਉਹ ਜ਼ਿਆਦਾ ਉੱਪਰ ਮੁੜ ਜਾ
ਆਣਾ।
ਯਾਰ। ਮੈਂ ਹੱਥ ਪਾਇਆ ਕੰਧ ਨਾਲੇ ਆਉਂਦੀ ਤੇ ਮੇਰੇ ਵੱਲ ਨੂੰ ਵੀ ਮੈਂ ਨਾਲੇ ਆ ਗਈ ਤੇਰੇ ਭਾਈ।
ਹਾਂ, ਆ ਦੇਖ, ਮੈਂ ਉਰੇ ਢੂਈ ਲਾ ਕੇ ਬਹਿ ਗਿਆ, ਆ ਇੱਟਾਂ ਅੰਦਰ ਨੂੰ ਚਲੀ ਗਈ।
ਹਾਂ, ਨਿਕਲ ਗਈਆਂ ਅੰਦਰ ਨੇਟਾਂ ਹੀ ਆ।
ਇਹਦੀ ਉਹ ਕਰਦਾ ਹੁਣ ਪਲਾਸਟਰ ਹੋਣੇ ਵਾਲਾ, ਇਹਦਾ ਪਲਾਸਟਰ ਹੋਣਾ।
ਅਪਡੇਟ ਕਰਦੇ ਆ, ਬਣਾਉਂਦੇ ਆ ਯਾਰ, ਇਹ ਬਣਾ ਤਾਂ ਦਈਏ, ਇਹੀ ਲੋਟ ਨਹੀਂ ਆਉਂਦੇ ਹੈਗੇ।
ਇੱਕ ਲਾਈਨ ਉੱਪਰ ਨੂੰ ਲੰਘ ਗਈ ਤੁਹਾਡੇ ਕੋਠੇ ਤੇ।
ਲਾਈਨ ਲਾਈਨ ਇਹ ਤੱਕ ਲਾਈਨੇ ਕਰਦੀ ਆ ਕਿ ਕਿੱਧਰ ਨੂੰ ਪਾਈਏ, ਹੋ ਬਾ ਲੋਟ ਨਹੀਂ ਆਉਂਦੀ ਹੈਗੀ।
ਹਾਂ,
ਹੁੰਦਾ
ਖੰਭਾ ਵੀ ਹਾਂ ਬਸ ਅੱਗੇ ਖੜਾ ਹੀ ਆ ਇਹਦੇ ਸਾਰੇ,
ਹਾਂ ਹਾਂ ਉਹਨੂੰ ਛੇੜਾ
ਉਹ ਨਹੀਂ ਬਾਈ, ਵਿੱਚੋਂ ਲੰਘ ਜਾਣਾ ਇਹ, ਵਿੱਚੋਂ ਲੰਘ ਜਾਣੀ।
ਲੰਘ ਜਾਣੀ।
ਦੇਖ ਕੇ ਖੜੇ ਹੋ। ਹੈਂ, ਵਜਨ ਪੈਣਾ ਉੱਪਰ ਬਾਈ ਜੀ।
ਲੈ ਲੰਘੂਗੀ ਥੋੜੀ, ਗਾਡਰ ਤਾਂ ਹੈਗਾ
ਲੈ
ਹੋ ਗਾਡਰ ਪਰ ਤਾਂ ਖੜੂਗੀ
ਦੰਦ ਦੋਏ ਦੋਏ ਦੰਦ ਕੱਢੀ ਜਾਂਦੇ ਖੜੇ ਉੱਪਰ।
ਦੰਦ ਕੱਢਦਾ।
ਬੰਦ ਕਰਦਾ।
ਬਹੁਤ ਅੰਦਰ ਤੇ ਲਾ ਦਾਤੀ ਪਈ, ਦਾਤੀ ਦਾਤੀ ਬਣਾਈ
ਕਿਆ ਤੇ ਉਹ ਪਲਾ ਚਾਹੀਦਾ।
ਪਲਾਸ ਨਹੀਂ ਕੰਮ ਕਰਦਾ ਸਾਡਾ।
ਮੈਂ ਪਤਾ ਨਹੀਂ ਕਿਆ ਮੰਗੂਗਾ, ਦਾਤੀ ਲੈ ਗਿਆ ਦੰਦ।
ਦਾਤੀ ਗੱਲ ਚੱਲ ਗਈ। ਉਹ ਦੇਸੀ ਦੁਖਦਾ ਤੇ ਦੇਸੀ ਉਹ ਤਾਰ ਕੱਢ ਕੇ ਵੀ ਹੱਥ ਨਾਲ ਮਿਲ ਦੇਣੀ ਆ ਮੈਂ।
ਤਾਲਾ ਵੜਨੀਆਂ ਕਿਤੇ
ਇੱਥੇ ਕਿਹੜੇ ਕਰੰਟ ਕੱਟੀ ਹੋਈ ਆ,
ਉੱਧਰ ਵੀ ਧਿਆਨ ਰੱਖ ਲਾਣਾ ਗਿਆ ਉਹ ਚੋਬਰ
ਕੌਣ ਲਾ ਦੂਗਾ? ਹਾਂ ਤਾਂ ਹੈਗਾ ਟਰਾਂਸਫਾਰਮ ਤਿਆਰ ਕਰਮਾ ਪਰ
ਹਾਂ ਫੇਰ ਉੱਤੇ ਕਿਹੜਾ ਕੋਈ ਦੇਖਦਾ ਦੋ
ਉਹ ਅੰਦਰ ਖੜ ਕੇ ਦੇਖ ਆਵਾਜ਼ ਕਹੀ ਜਾਣ ਚਿੜ ਚਿੜ ਵੀ ਲੈ ਵੀ ਹੁਣ ਕੋਠਾ ਕਰ ਗਿਆ, ਹੁਣ ਕਰ ਗਿਆ।
ਹੈ ਤਾਂ ਗਿਰਨੇ ਵਾਲੀ ਆ,
ਗਿਰਨੇ ਵਾਲਾ।
ਹੈ
ਗਿਰਨੇ ਵਾਲੀ ਆ ਇਹ, ਕਿਤੇ ਕੰਮ ਨਾ ਛੇੜ ਦਿਓ।
ਦੇਖੀ ਜਾਊਗੀ, ਪਰਮਾਤਮਾ ਰੱਖਾ।
ਦੇਖ, ਪ੍ਰਮਾਤਮਾ ਨੇ ਥੋੜੀ ਕਿਹਾ ਵੀ ਲੱਤਾਂ ਤੁੜਾ ਲਓ।
ਨਹੀਂ ਲੱਤਾਂ ਉਹੀ ਰੱਖਾ, ਸਭ ਦਾ ਰੱਖਾ ਉਹੀ ਆ।
ਹਾਂ,
ਰਾਖਾ ਤਾਂ ਉਹ ਆਪ ਅੱਗੇ ਵੀ
ਗਾਡਰ ਰੱਖਿਆ ਇਹਨੂੰ ਆ,
ਗਾਡਰ ਦੇ ਗੱਬੇ ਆ।
ਮੈਂ ਬੋਡੀ ਗਾਰਡ ਰੱਖਿਆ, ਫੇਰ ਕੋਈ ਚੱਕਰ ਨਹੀਂ।
ਗਾਡਰ ਪਰੇ ਆ।
ਟੀਨ
ਆਮਾ
ਜੇ ਆਪਾਂ ਇੱਥੇ ਰੱਖ ਲਈਏ, ਫਿਰ ਇਹਨੂੰ ਇੱਥੇ ਰੱਖ ਲਈਏ ਤੇ ਕੰਧ।
ਜੇ ਟੀਨ ਟੁੱਟ ਵੀ ਗਈ ਤਾਂ
ਕੰਧ ਪਰ ਰੱਖ ਲਓ,
ਫਿਰ ਇੱਧਰ ਨੂੰ ਟੇਢਾ ਹੋ ਜਾਣਾ ਆਪਾਂ ਨੇ।
ਬੋਡੀ ਗਾਰਡਰ ਖੜੀ ਆ, ਕੋਈ ਚੱਕਰ ਨਹੀਂ।
ਉਰੇ ਠੀਕ ਆ।
ਸੱਟ ਨਾ ਗਾ ਲਿਓ ਬਾਈ, ਹੋਰ ਗੱਲਾਂ ਹੀ ਆ। ਕੰਮ ਦਾ ਟਾਈਮ ਆਉਣ ਗਾਂ,
ਉਹ ਐਂ ਕਰੀ
ਹਾਂ, ਸੁੱਖਾ ਜ਼ਮੀਨ ਵੀ ਖਾਲੀ ਠੇਕੇ ਪਾਉਣ ਤਾਂ
ਉਹੀ ਤਾਂ ਗੱਲ ਆ, ਕੰਮ ਦਾ ਟਾਈਮ ਆ ਹੁਣ।
ਇਹ ਮੈਨੂੰ ਕੰਮ ਛੇੜਦੇ ਸਾਰੇ ਹੀ।
ਹਾਂ, ਜੀਰੀਆਂ ਦੀ ਲਵਾਈ ਹੋਣੀ ਮਰੇ ਕੰਮੇ ਆ ਉਹ, ਕਣਕ ਬਜਾਈ ਦਾ ਤਾਂ ਕੰਮ ਹੈ ਨਹੀਂ।
ਹਾਂ, ਚੜ ਗਿਆ ਉੱਪਰ।
ਆਹ ਵਾਹਿਗੁਰੂ।
ਦਾਤੀ ਲੈ ਲਈ
ਹੈ ਟੇਢੀ ਆ ਥੋੜੀ ਜਿਹੀ। ਵਾਹਿਗੁਰੂ।
ਫੇਰ।
ਅਰੇ ਤਾਰ ਨੂੰ ਜੀਭ ਲਾ ਕੇ ਦੇਖ ਲੋਗੇ।
ਵਾਹਿਗੁਰੂ। ਚੱਲ ਵਾਹਿਗੁਰੂ।
ਪੌੜੀ ਤਾਂ ਜਾਣੀ ਪੱਕੀ।
ਨਹੀਂ ਹੈ
ਮੰਨ ਨਾ ਮੰਨ ਤੂੰ ਹੈ ਕਰੰਟ
ਬਹੁਤ ਆ ਚੱਲ।
ਚੰਪਰ ਨੂੰ ਭਰਾਪੇ ਲਾ ਦੇਣੇ ਉਹਦੇ।
ਦੇਖ ਪਲਾਸ ਵਾਲਾ ਕੰਮ ਦਾਤੀ ਨਾਲ ਅੱਜ।
ਚੜ ਜਾ ਹੋਰ ਉੱਪਰ।
ਉੱਪਰ ਤੇ ਮੈਨੂੰ ਦਿਖਣਾ ਹੀ ਹੈਗਾ ਫਿਰ।
ਰਾਮ ਜਾ ਦੰਦ ਕੱਢਦਾ ਮੇਰਾ ਇਹ ਕਹਿਣਾ।
ਬਾਈ ਘੋੜਾ ਕੱਟਿਆ ਵਾ ਕੋਈ ਉਰੇ ਤਾਂ ਬਿਜਲੀ ਨਹੀਂ ਹੈਗੀ।
ਨਹੀਂ ਹੌਸਲਾ ਹੈ, ਇੰਨਾ ਹੀ ਹੌਸਲਾ।
ਬਾਕੀ ਆ ਬਾਈ ਨਾਲੇ ਪੰਜਾਬ ਦੇ ਕੰਮ ਇਹੋ ਜਿਹੇ ਹੁੰਦੇ ਆ
ਹੁਣ ਬਿਜਲੀ ਵਾਲਿਆਂ ਨੂੰ ਕਿੰਨਾ ਟਾਈਮ ਲੱਗ?
ਵੀ ਤੁਹਾਡੇ ਸਾਹਮਣੇ ਉੱਥੇ ਵੀ ਮਿਲ ਕੇ ਆਇਓ ਨਹੀਂ, ਕਹਿੰਦੇ ਕੰਪਲੀਟ ਕਰ ਦੋ ਵੀ ਲੈ ਜਾ ਪਾਓ ਨੰਬਰ ਨੂੰ, ਕੱਲ ਪਰਸੋਂ ਨੂੰ ਆਉਂਗੇ।
ਬਿਜਲੀ ਵਾਲੇ ਮਿਲ ਕੇ ਆਏ ਡੈਰੀ ਕੋਲ, ਅਸੀਂ ਆਏ ਨਹੀਂ, ਕਹਿੰਦੇ ਕੰਪਲੀਟ ਕਰ ਦੋ,
ਆਹੋ, ਜਾਨੂੰ ਅਸੀਂ ਗੰਨਾ ਸੁਕਾ ਲਈਏ।
ਹਾਂ
ਫਸਲ ਸਕਾ ਲਈ। ਹੋਰ ਕੀ ਹੈ।
ਮੈਂ ਵੀ ਨਾ
ਗੰਨਾ ਕਿਆ ਉਧਰ ਉਹ ਖੜੀ ਪਨੀਰੀ, ਪਨੀਰੀ ਨਾਲ ਮੱਕੀ ਖੜੀ ਆ, ਕਿਆ ਕਰਨਾ ਉਹਦਾ, ਪਾਣੀ ਲਾਉਣਾ ਉਹਨੂੰ।
ਪਨੀਰੀ ਰੋਜ਼ ਪਾਣੀ ਮੰਗਦੀ ਹੈ,
ਗੰਨਾ ਦਾ ਲਾਇਆ ਪਾਣੀ, ਗੰਨੇ ਦੀ ਗੱਲ ਛੱਡ ਦੇ ਚੱਲ।
ਪਨੀਰੀ ਰੋਜ਼ ਮੰਗਦੀ।
ਪਨੀਰੀ ਮੱਕੀ ਦੇ ਉਹ ਬੱਤੀਆਂ ਵੱਟ ਹੋਈ ਪਈਆਂ, ਇੰਨਾ ਬੁਰਾ ਹਾਲ ਆ।
ਬੱਤੀਆਂ ਵੱਟ ਲੀਆਂ।
ਕੱਲ ਮੈਂ ਲਾਉਣ ਲੱਗਿਆ, ਜਾਨੂੰ ਆਏ ਗਏ ਆਪਣੇ ਉਧਰਲੇ ਹੀ ਤਾਂ ਉੜਿਆ ਪਤਾ ਜਿਹੜੀ ਆਹ ਮੇਨ ਤਾਰ ਜਾਂਦੀ ਆ ਟਰਾਂਸਫਾਰਮਰ ਤੇ।
ਛਲਤੀ ਤਾਰ ਓਏ, ਤਾਰ ਛਲਤੀ ਆ।
ਹੈ ਛਿਲਤੀ ਉਹ ਦੇਖ ਬਿਜਲੀ ਵਾਲਾ ਕੰਮ ਕਿਤੇ ਕਰਨਾ ਇਹਨੇ। ਵੀ ਪਲਾ ਵਾਲਾ ਕੰਮ ਕਰਦਾ ਨਾ ਉਹ ਸ਼ਾਇਦ ਛਿਲਤੀ ਐ ਬਣਾਤਾ
ਛਲਤੀ ਹੈ।
ਉਹੀ
ਕਲੈਰੀ ਮੋ ਬਣਾਤਾ ਕਿ ਨਹੀਂ ਤਾਰਦਾ
ਉਹੀ ਬਣਾਇਆ ਹੋਇਆ ਪਲਾਸ ਹੈ।
ਆ ਕਰ ਲਈ ਚੈੱਕ,
ਥੱਲੇ ਵੱਜੂਗਾ ਫਿਰ ਹੌਲੀ ਹੌਲੀ।
ਆ ਲਿਆ ਦਾਤੀ ਫੜਾ ਦੋ।
ਹੈ
ਕਰ ਲਈ ਚੈੱਕ।
ਖੜ ਜਾ ਖੜ ਜਾ, ਇਹ ਵੱਢਣੀ ਹੋਈ ਆ।
ਇਹਦੀ ਵੀ ਹਜਾਮਤ ਚਾਹੀਦੀ ਮੋਟਰ ਤੇ।
ਪਰਾਰ ਨਾ ਕਿਆ ਹੋਇਆ, ਪਰਾਰ ਦੱਸਾਂ ਕਿਆ ਹੋਇਆ ਵੀ।
ਬਈ ਕਿਆ ਕਰੀਏ ਹੁਣ, ਗਰੀਬ ਬੰਦੇ ਅਸੀਂ।
ਤੇ ਉਹਦੇ ਉੱਤੇ ਲੱਗ ਲੈਂਦੇ ਆ।
ਹਾਂ ਇੰਨੇ ਕਾਉਂਦੇ ਉਨੇ ਗੱਲ ਖਤਮ ਹੋਣੇ ਆ, ਇਹਦੇ ਇਹ ਐਦੀ ਰਹਿੰਦੀ ਵਿਚਾਰੀ।
ਹਾਂ, ਪਿਛਲੇ ਸਾਲ ਜਦ ਜੀਰੀਆਂ ਦੀ ਲਵਾਈ ਚੱਲ ਪਈ, ਉਧਰ ਤੂਫਾਨ ਆ ਗਿਆ, ਹਨੇਰੀ ਆ ਗਈ, ਬੂਟਾ ਹੀ ਬੂਟਾ ਗਿਰ ਗਿਆ।
ਹੂੰ
ਆਪ ਦੇੜੇ ਸਾਰੇ ਆਪ ਪੱਟੇ ਦੇਖ ਲਾ ਜ਼ਿਮੀਂਦਾਰਾਂ ਨੇ ਜਾ ਜਾ ਕੇ
ਹੂੰ
ਹਾਂ ਹਾਂ,
ਲਾਈਨਾਂ ਤਾਂ ਚਲਾਈਆਂ। ਦੋ ਬੰਦੇ ਵੀ ਕਿਆ ਕਰਦੇ ਨੇ ਬਿਜਲੀ ਵਾਲੇ।
ਹੁਣ ਤੂੰ ਮੋਟਰ ਨੂੰ ਕਹਿੰਦਾ
ਐਕਤੀ ਮੈਂ ਤਾਂ ਕਹਿੰਦਾ ਵਧੀਆ ਪਹਿਲਾਂ ਹਲੀ ਮੜੀ ਹਨੇਰੀ ਹੈ, ਜਦ ਜੀਰੀ ਲਵਾਈ ਲੱਗ ਜਾਂਦੀ ਹੈ ਜੇ ਫਿਰ ਨਹੀਂ ਨਿਬੜੂਗਾ ਕੰਮ, ਪਹਿਲਾਂ ਨਿਬੜ ਲਿਆ ਹਨੇਰੀ ਦਾ, ਹਨੇਰੀ ਦਾ।
ਲਾਤਾ ਨਾ, ਤੂੰ ਮੋਟਰ ਨੂੰ ਕਹਿੰਦਾ 75,000 ਦੀ ਕਣਕ ਹੋਈ ਮੇਰੀ, ਸਾਈਡੇ ਕਿੰਨਾ ਰਿਹਾ ਮੈਂ ਰੁਪਈਆ 1,20,000 ਸਾਡੀ ਤਾਰਿਆ, 75,000 ਦੀ ਕਣਕ, 75,000 ਦੀ ਕਣਕ
ਹਾਂ 75 ਦੀ ਉਹ ਤਾਂ ਹੈ ਉਹ 75 ਕਿੰਨਾ ਪਾਇਆ ਪੱਲੇ ਤੇ 25 ਉਹ ਇੱਕ ਦਾ 20 ਆ।
ਦੇਖ ਲੈ। ਆਲੂਆਂ ਦਾ ਘਾਟਾ ਤਾਂ ਆਪ ਨਹੀਂ, ਆਲੂ ਹੋ ਗਏ ਉਹਦਾ ਗੰਨੇ ਦੇ ਪੈਸੇ ਜਿਹੜੇ ਆਏ ਆ ਏਦਾਂ ਹੀ ਚੱਲ ਪਈ ਜੇ ਦੇ ਦੂ ਕੇ
ਹਾਂ ਆਲੂਆਂ ਪਰ ਬਹੁਤ ਖਰਚਾ ਆਇਆ ਤੇਰਾ।
ਉਹੀ ਮਿਲਣਾ ਪਿਆ ਰੁਪਏ ਮੈਨੂੰ, ਉਹੀ ਆਲੂਆਂ ਵਿੱਚ ਚਲੇ ਗਿਆ
ਆਲੂ ਤਾਂ ਤੂੰ ਸਾਰੇ ਪੱਲੇ ਦੇ ਲਾਏ ਤੈਂ।
ਪੱਲੇ ਤੇ ਹੀ ਬਈ।
ਆਲੂ ਤਾਂ ਲਾਓ ਨਾ ਯਾਰ।
50-60,000 ਰੁਪਏ ਖਰਚਾ ਆਲੂਆਂ ਦਾ, ਮੰਨ ਲਾ ਵੀ ਉਹ ਘਾਟਾ ਉਹਨਾਂ ਘਾਟਾ ਉਹੀ ਹੋ ਗਿਆ।
ਇਹ ਦੁਸ਼ਮਣੀ ਕੱਢਣੀ ਆ ਤਾਂ ਲਾ
ਨਹੀਂ ਉਹ ਰੁਪਈਆ ਮੈਨੂੰ ਬਾਬਾ ਜਾਣਾ ਦਾ।
ਹੈਂ ਉਹ ਦੱਸਾਂ ਕਿਆ ਚੱਕਰ ਹੋਇਆ, ਇੱਕ ਉਹ ਬਿਮਾਰੀ ਆ ਗਈ ਬੀਜ ਨੂੰ।
ਠੀਕ ਹੈ, ਦੁਸ਼ਮਣੀ ਕੱਢਣੀ ਕਿਸੇ ਨਾਲ ਉਹ ਤੈਨੂੰ ਲਵਾ ਦੇ।
ਜੇ ਦੁਸ਼ਮਣੀ ਕੱਢਣੀ ਆ ਨਾ ਉਹਨੂੰ ਐ ਦਾਵ ਚੜਾ ਦੋ।
ਹਾਂ
ਤੇ ਆਇਆ ਮਾੜਾ ਜੰਪ ਮੈਂ ਤਾਰੇ ਜੋੜਨੀ ਆ।
ਆ ਸਾਹਿਬ ਜੀ ਤੈਨੂੰ। ਆ ਜਾ ਮੁੰਡਾ, ਤਾਰੇ ਜੋੜਨੀ।
ਦਲਵੀਰ ਦਾ ਅੱਜ ਹੈਪੀ ਬਰਥਡੇ ਆ ਸਾਹਿਬ ਦਾ।
ਹਾਂ ਭਾਈ, ਹੈਪੀ ਬਰਥਡੇ
ਟੂ you.
ਉਹਦੇ ਬਾਈ ਪਥਰੀ ਆ ਗਈ।
ਪਥਰੀ ਆ ਗਈ।
ਟੈਸਟ ਕਰਾ ਕੇ ਆਇਆ ਵਿਚਾਰਾ ਉਹ।
ਪਥਰੀ ਦਾ ਉਹ ਮਿਲ ਗਈ ਖੁਸ਼ਖਬਰੀ।
ਟੈਸਟ ਕਰਾ ਕੇ ਆਇਆ ਤਾਂ ਤਿੰਨ ਪਥਰੀਆਂ ਆ ਗਈਆਂ।
ਤਿੰਨ ਪਥਰੀਆਂ।
3-3 ਐਮ ਦੀਆਂ ਹੈ, ਛੋਟੀਆਂ ਹੀ ਆ ਜਾਣੀ ਕਿ।
ਤਿੰਨ ਤਾਂ ਛੋਟੀਆਂ।
ਆਈ ਕਿਹਾ ਭਾਈ ਆਰਾਮੇ ਕਰ ਲੈ ਤੂੰ।
ਆਰਾਮੇ ਕਰ ਲੈ ਬਾਈ।
ਹੈਂ?
ਹੋਰ ਕੀ।
ਬਸ।
ਆ ਦੁਨੀਆ ਵੀ ਦੇਖ ਲਓ।
ਹੈਂ?
ਆ ਦੁਨੀਆ ਠੀਕ।
ਆ ਤਾਂ ਖੁੱਲੀ ਕਿਹਦੀ ਪਈ ਆ ਉਹ? ਤਾਰੇ ਗਏ ਉਹ।
ਜਿਹੜੀ ਉਹ ਤਾਂ ਹੋਰ ਆ।
ਹੋ ਰਹੀ।
ਉਹ ਤਾਂ ਊਂ ਬੈਠੀ ਬਾ, ਠੀਕ ਆ।
ਲੋ ਜੀ, ਲੋ ਜੀ।
ਸਪਲਾਈ ਓਕੇ ਆ।
ਇਹ ਆ ਪੰਜਾਬ।
ਕਹਿੰਦੇ ਆਨਲਾਈਨ ਕਰਾ ਤੂੰ, ਫਲਾਣਾ ਕਰ ਤੂੰ, ਦੱਸ।
ਉਹ ਬਸ।
ਆਹ ਕੱਟ ਕੇ ਮਾੜੀ ਜਿਹੀ।
ਆ ਧਿਆਨ ਰੱਖਿਓ ਹੁਣ, ਬਾਕੀ ਸਾਰਾ ਕੰਮ ਹੋ ਗਿਆ।
ਠੀਕ ਹੈ ਇਹ ਤਾਂ।
ਦੇਖ ਲਾ, ਹੋਰ ਸੁਣ ਲਾ, ਘੋੜਾ ਕੱਟ ਕੇ ਆਇਆ ਸੀ, ਕਿਹਾ ਵੀ ਰਬੜ ਰੂਬੜ ਲੈ ਜਾ ਕੋਈ, ਅਚਾਨਕ ਲਾਈਟ ਵੀ ਆ ਜਾਂਦੀ ਆ। ਆਇਓ ਕੱਟਿਆ ਆ ਘੋੜਾ ਵੀ, ਆਇਓ ਕੱਟਿਆ ਆ।
ਉਹ ਧੱਕੜ ਆ ਪੰਜਾਬੀ, ਧੱਕਾ ਜ਼ਿਆਦਾ ਕਰ ਲੈਂਦੇ ਆ, ਫਿਰ ਬਾਅਦ ਚ ਪਛਤਾਉਂਦੇ ਆ।
ਇੱਧਰ ਨੂੰ ਰੱਖ ਦੋ, ਹੇਠਾਂ ਨੂੰ, ਇੱਧਰ ਨੂੰ ਆ।
ਉੱਧਰ ਨੂੰ ਉਤਾਰ ਦੋ।
ਲੋ ਬਾਈ, ਹੁਣ ਜਾਂ ਲਾਈਟ ਆਊਗੀ ਦੇਖਦੇ ਆ। ਲਾਈਟ ਤਾਂ ਗਈ ਸੀ।
ਚੱਲਦੀ ਆ।
ਭੱਜ ਗਈ ਆਇਆ ਮੈਂ।
3 ਵਜੇ ਤੱਕ ਆ।
ਜਾਂ ਆਏ ਅਸੀਂ, ਤੁਹਾਡੀ ਲਾਈਟ ਮੋਟਰ ਬੰਦ ਦੀ।
3 ਵਜੇ ਤੱਕ ਟਾਈਮ।
ਉਹ ਯਾਰ, ਉਹ ਹੁਣੀ ਟਾਈਮ ਆ, ਉਹ ਲਾਈਟ ਹੈ ਨਹੀਂ।
4 ਘੰਟੇ ਆ
ਉਹ ਜੱਗੇ ਡਾ ਉਤਰੀ ਅਸੀਂ।
ਇੱਧਰ ਨੂੰ ਆ ਜਾਓ।
ਮੂਹਰੇ ਨੂੰ ਆ ਜਾ।
ਓ।
ਇੱਥੇ ਨੂੰ ਲਾ ਦੇ, ਇੱਥੇ ਲਾ ਦੇ।
ਲੈ, ਕਿਆ ਹੋ ਰਿਹਾ ਇਹ? ਹੈਂ?
ਕੀ ਹੋ ਗਿਆ?
ਠੀਕ ਆ।
ਨਿਸ਼ਾਨੀ ਤਾਂ ਮਿਲਦੀ ਹੁੰਦੀ ਆ, ਉਹ
ਓਏ ਮਾੜੀ ਜੀ ਕਿਆ, ਉਹਦਾ ਕੋਈ ਨਹੀਂ ਹੋਇਆ।
ਹਿੱਲ ਲਿਆ।
ਦੇਖੀ ਮਾੜਾ ਜਿਹਾ।
ਕੰਧ ਗਈ।
ਇੱਕ ਇੱਕ ਗਾਡਰ ਲੱਗਿਆ ਵਾ ਬਾਈ ਬਸ।
ਆ ਦੇਖ, ਆਰੇ ਕਿਹੜੇ ਸਾਰੇ ਖੜੇ।
ਆ ਦੇਖ।
ਮੈਂ ਤਾਂ ਹੀ ਦੱਸਦਾ ਵੀ ਗਈ ਹੋਈ ਆ।
ਜੇ ਅੰਦਰ ਤੇ ਦਿਖਾਤੀ।
ਹਾਂ, ਤਾਂ ਹੀ ਤਾਂ ਮੈਂ ਆਪ ਜਿਹੜਾ ਤਾਂ ਉੱਪਰ।
ਆਉਣ ਵਾਲਾ ਦਸੰਬਰ ਬਾਈ, ਆਉਣ ਵਾਲਾ ਦਸੰਬਰ ਚ ਇਹ ਆਪਾਂ ਇਹਦਾ ਕੰਮ ਸ਼ੁਰੂ ਕਰਨਾ।
ਕਰ ਦੂੰਗੇ, ਆਪੇ ਲਾ ਕੇ ਕਰ ਦੂੰਗੇ ਯਾਰ, ਕੋਈ ਗੱਲ ਨਹੀਂ।
ਨਾ ਤਿੰਨ ਨੇ ਕਿਹਾ, ਕਹਿੰਦਾ ਦਸੰਬਰ ਚ, ਮੈਂ ਕਹਿੰਦਾ ਮੈਂ ਪੈਸੇ ਕਮਾਉਣ ਲੱਗ ਜਾਣਾ। ਮੈਂ ਕਿਹਾ ਠੀਕ ਆ।
ਆਨਲਾਈਨ ਕਰਾਤਾ।
ਮੈਂ ਕਿਹਾ ਦਸੰਬਰ ਚ ਕਰ ਲਵਾਂਗੇ ਬਾਈ ਫਿਰ।
ਸਾਰਾ ਕੰਮ ਆਨਲਾਈਨ ਹੋ ਗਿਆ।
ਸਾਰਾ ਕੰਮ ਆਨਲਾਈਨ ਹੋ ਗਿਆ, ਦੇਖ ਲੈ। ਨਹੀਂ ਕਹਿੰਦੇ ਤੇ ਕੰਪਲੀਟ ਕਰਾਓ।
ਕੰਪਲੀਟ ਕਰਾਓ, ਫਲਾਣਾ ਕਰੋ, ਹੈਂ, ਆਨਲਾਈਨ ਕਰਤਾ ਸੀ ਸਾਰੇ।
ਜਾ ਉਹ ਲਾਇਆ ਉਹ ਗ੍ਰਿਪ।
ਗ੍ਰਿਪ ਨਹੀਂ, ਘੋੜਾ।
ਉਹ ਹੈਗੀ ਬਿਜਲੀ ਹੈਗੀ ਉੱਧਰ?
ਉਹ ਆ ਜਾਣੀ।
ਉਹ ਵੀ ਰਿਸਕ ਨਾਲ, ਇੱਕ ਹੈ ਨਹੀਂ ਰਬੜ ਰੂਟ ਹੱਥ 'ਚ।
ਰਬੜ ਰੂਬੜ ਤਾਂ ਹੈ ਨਹੀਂ ਉੱਥੇ।
ਆ ਪਰਨਾ ਲੈ ਜਾਂ, ਲੈ ਮੈਂ ਕਰਨਾ।
ਪਰਨਾ ਖੋਲ ਕੇ ਉਹ ਕਰ ਲੂੰਗਾ।
ਚਲੋ।
ਇਹਨੇ ਰੋਕਣੀ ਹੋਈ ਨਹੀਂ।
ਆਪਾਂ ਨੇ ਆਜਾ।
ਰਬੜ ਬਣਾ ਲਈ।
ਆਪਾਂ ਨੇ ਆਜਾ।
ਦਸਤਾਨੇ ਬਣਾ ਲੈ। ਆ ਲੈ ਜਾ।
ਅਤੇ ਇੰਦਾ ਕਹਿੰਦਾ ਫੋਨ ਆਇਆ ਤਾਂ ਮੈਂ ਬਈ ਕਰ ਕੋਈ ਦਾ।
ਚੱਲ ਹੌਲੀ ਹੌਲੀ ਕਰਾ ਦੂੰਗੇ ਨਾਲ ਲਾ ਕੇ। ਰੇਤਾ ਲਿਆਉਣਾ ਆਪਾਂ ਨੇ।
ਉਹ ਤਾਂ ਜਿਹੜੇ ਕੰਮ ਆਪਾਂ ਆਹ ਹੈਗਾ ਹੀ ਆ, ਇੱਟ ਹੈਗੀ ਆ, ਇੱਟ ਵੀ ਸਿੰਗਲ ਸਿੰਗਲ ਕੰਧ ਦੀ ਹੋਊ।
ਫਾਲਤੂ ਆ।
ਪਰ ਹਨਾ ਸਭ ਨਾਲ ਫੁੱਦੂ ਕੰਮ ਤਾਂ ਇਹ ਆ ਬਈ, ਪਤਾ ਨਹੀਂ ਕਿ ਪਾਉਣੀ ਕਿੱਥੇ ਆ। ਹੁਣ ਉਰੇ ਤਾਂ ਪੈਣ ਤੇ ਰਹੀ ਏ।
ਉਰੇ ਉਰੇ ਨਾ ਪਾਇਓ, ਜਾਂ ਪਰਲੀ ਸਾਈਡ ਪਾਇਓ।
ਹਾਂ, ਮੈਂ ਸਲਾਹ ਵੀ ਇਹਨੂੰ ਦੂਰ ਪਾਵਾਂ ਇੱਧਰ, ਉਹ ਉੱਥੇ ਪਾਵਾਂ, ਦੋ ਸਟੋਰੀ ਬਣਾਵਾਂ, ਦੋ ਸਟੋਰੀਆਂ।
ਹਾਂ, ਇੱਧਰਲੀ ਸਾਈਡ ਪਾ ਲਓ। ਹੈਂ, ਵੀ ਉੱਪਰ ਵੀ ਬਣਾਵਾਂ।
ਹਾਂ, ਉਹ ਜੇ ਨਹੀਂ ਪੈਸੇ ਨਾ ਬਣਨ ਦੇ ਵੀ ਚੱਲ ਬਾਅਦ ਚ ਬਣ ਜੂਗੀ, ਪਰ ਸਕੋਪ ਰੱਖਣਾ ਉੱਪਰ ਵੀ।
ਰੱਖੂਗਾ।
ਠੀਕ ਨਹੀਂ ਗੱਲ?
ਲੋੜ ਪੈ ਜੇ, ਜਿੱਕਣਾ ਲੇਬਰ ਆ ਗਈ ਜਾਂ ਹੋਰ ਬਈਏ ਬੁਈਏ ਜਿਹਨੂੰ ਵੀ ਰੱਖਣਾ ਏ।
ਕੁਛ ਵੀ ਆ ਵੀ ਉਰੇ ਬਣਾਵੇ ਚਵੱਚਾ, ਇੱਧਰ ਆਹ ਸਾਈਡ ਤੇ ਬੱਚਾ, ਉਹ ਤੇਰੀ ਰਸਤਾ ਕਰ ਦੇਣਾ ਪੂਰਾ ਆਪਾਂ ਨੇ।
ਹਾਂ ਹਾਂ ਯਾਰ, ਤਿੰਦਾ ਉਰੇ ਤਾਂ ਜਦ ਸਲਾਹ ਦੀ ਤਿੰਦਾ ਉਧਰ ਨੂੰ ਲੰਘ ਗਿਆ, ਨਹੀਂ ਤੇ ਯਾਰ ਤੁਸੀਂ ਢਾਕੇ ਬਣਾ ਲੈਣੇ।
ਉਹ ਫਿਰ ਖਰਚਾ ਉੱਧਰ ਵੀ ਹੋਇਆ ਵਾ ਤਾਂ ਹੁਣ ਫਾਰਮ 'ਚ ਲੱਗਿਆ ਵਾ, ਕਮਾ ਕੇ ਭੇਜੂਗਾ ਐਂਡ 'ਚ।
ਹਾਂ, ਚੱਲ ਕੋਈ ਗੱਲ ਹੀ, ਹੋ ਨਾ, ਠੀਕ ਆ, ਵਧੀਆ ਕਮਾਉਣ ਲੱਗ ਗਿਆ।
ਕਹਿੰਦਾ ਦਸੰਬਰ 'ਚ, ਕਹਿੰਦਾ ਦਸੰਬਰ 'ਚ ਕਰਦੇ ਆ।
ਨਾ ਨਾ, ਕੋਈ ਗੱਲ ਨਹੀਂ, ਉਹ ਤਾਂ ਹੈ ਉਹ ਆ, ਕਹਿ ਦਿੰਦੇ ਆ ਬਾਹਰ ਬਾਈ।
ਉੱਧਰ ਵੀ ਖਰਚੇ ਬਹੁਤ ਆ ਯਾਰ, ਉਹਦਾ ਕਹਿੰਦੇ ਆ ਬਾਹਰ ਉੱਪਰ ਉੱਪਰ ਤੇ ਹੀ ਬਾਹਰ ਬਾਹਰ ਬਾਹਰ।
ਉਹ ਆਪਾਂ ਦੇਖ ਲਾ, ਆਪਾਂ ਬੇਫਿਕਰ ਹੋ ਕੇ ਫਿਰਦੇ ਆ ਉਰੇ। ਆਪਾਂ ਇਹ ਕਾਸੇ ਦੇ ਪੈਸੇ ਦੇਣੇ ਤਾਂ ਨਹੀਂ, ਨਾ ਕਿਰਾਇਆ ਦੇਣਾ, ਨਾ ਤੈਂ ਹੁਣ ਤਾਂ ਬਿਜਲੀ ਦਾ ਬਿੱਲ ਵੀ ਨਹੀਂ ਆਉਂਦਾ ਉਰੇ, ਨਾ ਪਾਣੀ ਦਾ ਬਿੱਲ ਦੇਣਾ, ਸਾਰਾ ਕੁਝ ਉੱਥੇ ਮੁੱਲ ਲੈਣਾ, ਸਾਰਾ ਕੁਝ ਮੁੱਲ ਲੈਣਾ ਉਹਨਾਂ ਨੇ।
ਆਨੂੰ ਸਵੇਰੇ ਉੱਠ ਕੇ ਕੋਈ ਨਹੀਂ ਪਤਾ ਤੇ ਕਿਆ ਕਰਨਾ। ਹਾਂ ਹਾਂ, ਸਾਲ ਦੀ ਕਣਕ ਪਈ ਆ ਨਹੀਂ ਵੀ ਲੋਕਡਾਊਨ ਵੀ ਲੱਗ ਗਿਆ, ਦੇਖ ਲਾ, ਤਾਂ ਵੀ ਨਹੀਂ ਆ ਰਹੀ ਚ।
ਕਣਕ ਉਰੇ ਪਈ ਆ, ਹੈ ਦੇਖ ਲਾ, ਹੋਰ ਸਾਰਾ ਕੁਝ ਪਿਆ ਉਰੇ। ਹਾਂ, ਚੀਨੀ ਮਿਲ ਤੇ ਉਹ ਆ ਜਾਣੀ ਤੇਰੀ, ਸਾਰਾ ਕੁਝ ਆ ਜਾਣਾ ਯਾਰ, ਕਿ ਨਹੀਂ?
ਬਸ ਜੀ ਬਸ, ਕੀ ਗੱਲ ਆ।
ਚੋ ਉਹੀ ਆ, ਬਸ ਸਬਜ਼ੀਆਂ ਮਾੜੀ ਮੋਟੇ ਘਰਾਂ ਬੀਜ ਲੈਂਦੇ ਆ, ਉਹ ਹੋਈ ਜਾਂਦੀਆਂ।
ਸੋਨਾ ਵਧੀਆ ਪੰਜਾਬ ਦੀ ਇਹ ਵੀ ਸਵੇਰੇ ਉੱਠਿਆ ਤੈਨੂੰ ਕੁਝ ਨਹੀਂ ਪਤਾ ਸੀ ਕਿਆ ਕਰਨਾ ਤਾਂ। ਅੱਜ ਤੇ ਪਤਾ ਸੀ ਕਿਆ ਕਰਨਾ ਉੱਠ ਕੇ, ਖੇਤਾਂ ਦਾ ਗੇੜਾ ਗੇੜਾ ਮਾਰਿਆ ਫਿਰ ਪਤਾ ਲੱਗਿਆ।
ਕਿਆ ਕਰਨਾ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਤਾਂ ਹੁਣ ਤੇ ਘੰਟੇ ਬਾਅਦ ਨਹੀਂ ਪਤਾ ਵੀ ਕਿਆ ਕਰਨਾ ਸੀ।
ਪੱਕੀ ਗੱਲ ਆ, ਕੋਈ ਨਹੀਂ ਪਤਾ ਲੱਗਦਾ ਬਾਈ।
ਹੈ ਜਿਹੜੇ ਮਨ ਚਾਹਿਆ ਜਿੱਕਣਾ ਹੋਇਆ ਕੰਮ ਵੀ ਆਹ ਕਰ ਲਈਏ, ਉਹ ਕਰ ਲੈਣਾ, ਜੇ ਨਹੀਂ ਹੋਇਆ ਵੀ ਆਹ ਕੰਮ ਕਰ ਲੂ ਕੱਲ ਨੂੰ, ਇਹ ਕਰ ਲੂ ਕੱਲ ਨੂੰ।
ਨਹੀਂ ਜੀ ਕਰਦਾ ਨਾ ਵੀ ਕਰ, ਉੱਥੇ ਤਾਂ ਤੈਨੂੰ ਕੰਮ ਜਾਣਾ ਹੀ ਪੈਣਾ।
ਹਾਂ, ਨਾ ਵੀ ਕਰ ਜਾਣਾ ਪੈਣਾ ਉਹਦਾ ਹੈ,
ਜੇ ਤੈਂ ਰੁਪਈਏ ਲੈਣੇ ਆ ਤਾਂ ਤੈਨੂੰ ਫਾਰਮ ਜਾਣਾ ਹੀ ਪੈਣਾ ਤੈਨੂੰ।
ਉਹਦਾ ਸਾਰਿਆਂ ਨੂੰ ਕਮਾਉਣਾ ਪੈਣਾ। ਇੱਥੇ ਇੱਕ ਬੰਦਾ ਕਮਾ ਰਿਹਾ ਏ, ਬਾਕੀ ਖਾਏ ਰਹੇ ਆ ਸਾਰਾ ਟੱਬਰ, ਕਿ ਨਹੀਂ?
ਹਾਂ, ਆ ਫਾਇਦਾ।
ਫੈਮਲੀਆਂ, ਇਹ ਚੱਕਰ ਹੈ।
ਐਂਡ 'ਚ ਬਾਈ ਅਸੀਂ ਇਹੀ ਗੱਲ ਕਹਿੰਦੇ ਵੀਡੀਓ ਕਰਦੇ ਬੰਦ ਵੀ ਪੰਜਾਬ ਪੰਜਾਬ ਆ, ਪੰਜਾਬ ਅੱਗਾ ਯਾਰ ਕਿਤੇ ਨਹੀਂ ਹੈਗਾ।
ਪੰਜਾਬ ਪੰਜਾਬ ਹੈਂ, ਉਹ ਤਾਂ ਹੈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।